ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਮੈਂ ਬਣਾਈ ਹੋਈ ਹੈ ਜੀ ਕੋਟੀ। ਇਹ ਦੇਖੋ, ਬਹੁਤ ਸੋਹਣੀ ਗਰਮ ਕੋਟੀ ਬਣੀ ਹੋਈ ਹੈਗੀ। ਆਪਾਂ ਇੱਕ ਕੋਟੀ ਹੋਰ ਬਣਾ ਰਹੇ ਹਾਂਗੇ, ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਦੇਖ ਸਕਦੇ ਹੋ ਤੁਸੀਂ, ਇਹਦੇ ਇਸ ਤਰ੍ਹਾਂ ਹਲ ਛੋਟਾ ਜਿਹਾ ਬੈਨ ਕਾਲਰ ਜਿਹਾ ਲਾਇਆ ਹੋਇਆ ਤੇ ਪੱਟੀਆਂ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਈ ਹੋਈ ਹੈ ਜੀ, ਸੌਖੇ ਤਰੀਕੇ ਨਾਲ। ਤੇ ਇਹਦੀ ਵੀਡੀਓ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਸਿਲਾਈ ਦੀ ਵੀ ਤੇ ਕਟਿੰਗ ਦੀ ਵੀ। ਬਸ ਵੀਡੀਓ ਧਿਆਨ ਨਾਲ ਦੇਖ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਵੀ ਕਰ ਦਿਓ। ਇਹ ਦੇਖੋ, ਇਹ ਪੂਰੀਆਂ ਬਾਹਾਂ ਦੀ ਕੋਟੀ ਟਾਈਪ ਜੇ ਬਣਾਇਆ ਹੋਇਆ ਹੈਗਾ। ਇਹ ਇੰਨਾ ਗਰਮ ਵੀ ਵਧੀਆ ਹੈਗਾ, ਹੋਰ ਕੋਟੀਆਂ ਪਾ ਕੇ ਤਾਂ ਉਹੀ ਠੰਡ ਚੜ੍ਹੀ ਜਾਂਦੀ ਹੈ, ਇਹ ਕੋਟ ਨੂੰ ਕੱਢਣ ਨੂੰ ਜੀਅ ਨਹੀਂ ਕਰਦਾ ਹੈਗਾ। ਇਸ ਲਈ ਹੁਣ ਮੈਂ ਸੋਚਿਆ ਵੀ ਇੱਕ ਹੋਰ ਬਣਾ ਲੈਂਦੇ ਹਾਂ, ਹੈ ਨਾ। ਕਈ ਵਾਰੀ ਸਰਦੀਆਂ 'ਚ ਸੁੱਕਦਾ ਨਹੀਂ ਹੈਗਾ, ਫਿਰ ਦੂਸਰੀਆਂ ਕੋਟੀਆਂ ਉਨੀਆਂ ਵਧੀਆ ਨਹੀਂ ਪਾਏ ਪਾਏ ਤੋਂ ਲੱਗਦੀਆਂ ਜਿੰਨੀਆਂ ਕਿ ਇਹ ਘਰ ਬਣਾਇਆ ਹੋਇਆ ਲੱਗਦਾ। ਇਹ ਦੇਖੋ ਜੀ, ਇਹ ਇਸ ਤਰ੍ਹਾਂ ਵੈਲਵਟ ਟਾਈਪ ਜੀ ਹੈਗਾ। ਇਹ ਆਪਾਂ ਨੂੰ ਤੁਲਮਾ ਮਿਲਦਾ ਹੁੰਦਾ ਗਾ ਕੱਪੜਾ ਜਿਹੜਾ, ਇਹ ਕਿਸੇ ਵੀ ਤੋਲ ਵਾਲੀ, ਜਿਹੜੇ ਤੋਲ ਹੌਜਰੀ ਵਾਲਾ ਕੱਪੜਾ ਵੇਚਦੇ ਨੇ, ਤੁਲਮਾ ਕੱਪੜਾ, ਉਹ ਕੱਪੜਾ ਜੀ ਇਹ। ਅਤੇ ਉਹਦਾ ਆਪਾਂ ਕੋਟ ਬਣਾਵਾਂਗੇ। ਇਹਦਾ ਇਹ ਉੱਪਰਲੀ ਸਾਈਡ ਇਹਦੀ ਸਿੱਧੀ ਹੈ ਅਤੇ ਦੂਸਰੀ ਸਾਈਡ ਪੁੱਠੀ ਹੈ ਨੀਚੇ ਵਾਲੀ। ਪਹਿਲਾਂ ਆਪਾਂ ਇਹਦੇ ਵਿੱਚੋਂ ਜੀ ਬਾਹਾਂ ਦਾ ਕੱਪੜਾ ਕੱਢਾਂਗੇ। ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਜੀ, ਇਹ ਲਗਭਗ ਅੱਸੀ ਇੰਚ ਚੌੜਾ ਅਤੇ ਚਾ ਅਠੱਤੀ ਕੁ ਇੰਚ ਲੰਬਾ ਕੱਪੜਾ ਗਾ ਮੇਰੇ ਕੋਲ। ਇੰਨੇ ਕੁ 'ਚੋਂ ਆਪਣਾ ਇਹ ਕੋਟ ਬਣ ਜੂਗਾ। ਜੇਕਰ ਚਾਲੀ ਹੁੰਦਾ ਫਿਰ ਬਾਹਾਂ ਦੇ ਵਿੱਚ ਜੋੜ ਨਹੀਂ ਪੈਂਦਾ ਸੀ। ਇਹ ਪਹਿਲਾਂ ਆਪਾਂ ਨੇ ਜਿਹੜਾ ਇੱਕੀ ਇੰਚ ਚੌੜਾ ਅਤੇ ਜਿੰਨੀ ਇਹਦੀ ਲੰਬਾਈ ਸੀ, ਜਿਵੇਂ ਮੈਂ ਦੱਸ ਰਹੀ ਹਾਂ ਤੁਹਾਨੂੰ ਵੀ ਅਠੱਤੀ ਕੁ ਇੰਚ ਲੰਬਾ ਕੱਪੜਾ ਗਾ ਇਹ, ਇਹ ਤੋਂ ਆਪਾਂ ਸਾਈਡ ਤੋਂ ਬਾਹਾਂ ਦਾ ਕੱਪੜਾ ਤਾਰਤਾ। ਹੁਣ ਇਹ ਆਪਣੇ ਕੋਲ ਰਹਿ ਗਿਆ ਜੀ। ਇਸੇ 'ਚੋਂ ਆਪਾਂ ਬੈਨ ਕਾਲਰ ਲਾਉਣਾ, ਇਸੇ 'ਚੋਂ ਆਪਾਂ ਨੇ ਇਹਦਾ ਬੈਕ ਤੇ ਫਰੰਟ ਪੱਲੇ ਤਾਰਨੇ ਨੇ ਕੋਟ ਦੇ। ਬਾਹਾਂ ਦਾ ਕੱਪੜਾ ਤਾਰ ਕੇ ਆਪਾਂ ਰੱਖਤਾ। ਜਿਹੜੀ ਆਪਾਂ ਨੂੰ ਕੋਟ ਦੀ ਲੰਬਾਈ ਹੈਗੀ ਉਹ ਅਠਾਈ ਇੰਚ ਤਿਆਰ ਚਾਹੀਦੀ ਹੈ ਅਤੇ ਜਿਹੜੀ ਚੌੜਾਈ ਹੈ ਉਹ ਚੌਵੀ ਇੰਚ ਚੌੜਾ ਚਾਹੀਦਾ ਹੈਗਾ। ਇੰਨਾ ਕੁ ਇਹ ਕੱਪੜਾ ਬਚ ਗਿਆ। ਮੈਂ ਆਈਡੀਆ ਪਹਿਲਾਂ ਲਾ ਲਿਆ ਸੀ ਜੀ, ਤੁਸੀਂ ਆਪਦੇ ਨਾਪ ਦੇ ਹਿਸਾਬ ਨਾਲ ਚੌੜਾਈ ਲੈ ਲਿਓ। ਬਾਹਾਂ ਦਾ ਮੈਂ ਇੱਕੀ ਇੰਚ ਚੌੜਾ ਕੱਪੜਾ ਤਾਰਿਆ ਗਾ, ਵੀ ਸਾਢੇ ਨੌ ਤੋਂ ਸਾਢੇ ਦਸ ਤੱਕ ਮੋਢਾ ਤੁਹਾਡਾ ਆਰਾਮ ਨਾਲ ਬਣ ਸਕਦਾ ਇੱਕੀ ਇੰਚ 'ਚ। ਇਹ ਦੇਖੋ ਜੀ, ਸਾਰਿਆਂ 'ਚੋਂ ਪਹਿਲਾਂ ਤਾਂ ਆਪਾਂ ਲੰਬਾਈ ਤਾਰ ਲਾਂਗੇ ਇਹਦੀ। ਲੰਬਾਈ ਆਪਾਂ ਇਕੱਠੇ ਕੱਪੜੇ 'ਚੋਂ ਤਾਰ ਰਹੇ ਹਾਂ ਕਾਟਾਂ ਪਾਉਣ ਤੋਂ ਪਹਿਲਾਂ। ਜਿਵੇਂ ਅਠਾਈ ਇੰਚ ਲੰਬਾ ਆਪਾਂ ਨੂੰ ਕੋਟ ਚਾਹੀਦਾ, ਆਪਾਂ ਸਾਢੇ ਤੀਹ ਇੰਚ ਲੰਬਾ ਕੱਪੜਾ ਤਾਰ ਰਹੇ ਹਾਂ, ਕਿਉਂਕਿ ਢਾਈ ਕੁ ਇੰਚ ਕੱਪੜਾ ਆਪਣਾ ਜਿਹੜਾ ਖਰਚੇ 'ਚ ਨਿਕਲ ਜੂਗਾ, ਕੋਈ ਕਾਣ ਹੁੰਦਾ ਥੋੜ੍ਹਾ ਬਹੁਤਾ।
ਜਿਹੜਾ ਉੱਪਰ ਕੱਪੜਾ ਬਚੂਗਾ ਜੀ, ਉਹ ਜਿਵੇਂ ਬਾਹਾਂ ਦੀ ਲੰਬਾਈ ਇਹ ਅਠੱਤੀ ਇੰਚ ਕੱਪੜਾ ਦੱਸ ਰਹੀ ਹਾਂ ਮੈਂ ਤੁਹਾਨੂੰ ਲੰਬਾਈ 'ਚ, ਆਪਣੀਆਂ ਬਾਹਾਂ ਸਤਾਰਾਂ ਕੁ ਇੰਚ ਦੀਆਂ ਬਣ ਰਹੀਆਂ ਨੇ, ਆਪਾਂ ਬਾਹਾਂ 'ਚ ਜੋੜ ਪਾ ਦਾਂਗੇ ਉਹਦੇ ਨਾਲ। ਆਪਣਾ ਬਾਹਾਂ ਦੇਖੋ ਮੋਢਾ ਤਾਂ ਉਤਰ ਗਿਆ, ਪਰ ਲੰਬਾਈ 'ਚ ਘੱਟ ਰਹਿਣ ਕਰਕੇ ਆਪਾਂ ਜੋੜ ਪਾ ਕੇ ਕੋਈ ਡਿਜ਼ਾਈਨ ਬਣਾ ਲਾਂਗੇ ਉੱਤੇ। ਅਤੇ ਆਪਾਂ ਨੇ ਹੁਣ ਕੋਟ ਦੀ ਜਿਹੜੀ ਲੰਬਾਈ ਹੈ, ਪੱਲਿਆਂ ਦੀ ਲੰਬਾਈ ਹੈ, ਉਹ ਉਤਾਰ ਲਈ ਸਾਢੇ ਤੀਹ ਇੰਚ। ਜਿਹੜਾ ਦੂਸਰਾ ਕੱਪੜਾ ਬਚਦਾ ਜੀ, ਦੇਖੋ ਇਹਦੇ ਵਿੱਚੋਂ ਆਪਾਂ ਖਰਚਾ ਕੱਢਣਾ ਗਾ, ਬੈਨ ਕਾਲਰ ਲਾਉਣਾ ਗਾ, ਪੋਕਿਟ ਲਾਉਣੀ ਹੋਵੇ ਤੁਸੀਂ ਉਹਦੇ ਵਿੱਚੋਂ ਜੇਕਰ ਲੱਗ ਸਕਦੀ ਹੈ ਤਾਂ ਲਾ ਸਕਦੇ ਹੋ। ਅਤੇ ਆਪਾਂ ਨੇ ਬਾਹਾਂ 'ਚ ਜੋੜ ਪਾਉਣਾ ਗਾ। ਇਹਨੂੰ ਵੀ ਆਪਾਂ ਸਾਈਡ 'ਤੇ ਧਰਤਾ ਜੀ। ਹੁਣ ਆਪਾਂ ਨੇ ਪੱਲੇ ਤਾਰਨੇ ਨੇ, ਬੈਕ ਅਤੇ ਫਰੰਟ। ਜਿਹੜੇ ਫਰੰਟ ਨੇ ਉਹ ਪੱਟੀ ਵਾਲੇ ਬਣਨਗੇ ਜੀ, ਬਟਨ ਲਾਵਾਂਗੇ ਆਪਾਂ ਉਹ 'ਤੇ। ਜਿਹੜਾ ਬੈਕ ਪੱਲਾ ਗਾ ਉਹ ਆਪਾਂ ਨੂੰ ਜਿਵੇਂ ਆਪਾਂ ਨੋਰਮਲ ਵੀ ਕੁੜਤੀ ਦਾ ਜੁਆਇੰਟ ਜੋ ਕੱਢਦੇ ਹੁੰਦੇ ਹਾਂ ਉਵੇਂ ਕੱਢਣਾ ਆਪਾਂ ਨੇ। ਪਹਿਲਾਂ ਆਪਾਂ ਜੀ ਇਹ 'ਚੋਂ ਜਿਹੜਾ ਜੁੜਿਆ ਹੋਇਆ ਪਾਸਾ ਗਾ ਉਹਦੇ ਸੈਂਟਰ 'ਚੋਂ ਆਪਾਂ ਨੇ ਸਾਢੇ ਬਾਰਾਂ ਸਾਢੇ ਬਾਰਾਂ ਇੰਚ ਚੌੜਾ ਕੱਪੜਾ ਤਾਰ ਲੈਣਾ। ਜਿਹੜੇ ਦੂਸਰੇ ਦੋ ਪੱਲੇ ਅਲੱਗ-ਅਲੱਗ ਹੋਣਗੇ ਉਹ ਆਪਣੇ ਰਹਿ ਜਾਣਗੇ ਜੀ ਫਰੰਟ ਦੇ, ਕਿਉਂਕਿ ਉਹ ਪੱਟੀ ਵਾਲੀ ਬਣਨੇ ਨੇ, ਆਪਾਂ ਨੇ ਉਹ ਵੀ ਉਹਨਾਂ ਨੂੰ ਅਲੱਗ-ਅਲੱਗ ਕਰਨਾ ਹੀ ਸੀ। ਇਸ ਲਈ ਪਹਿਲਾਂ ਸੈਂਟਰ 'ਚੋਂ ਆਪਾਂ ਸਾਢੇ ਬਾਰਾਂ ਸਾਢੇ ਬਾਰਾਂ ਦੇ ਹਿਸਾਬ ਨਾਲ ਚੌੜਾ ਪੱਲਾ, ਲੰਬਾ ਲੰਬਾਈ ਤਾਂ ਆਪਾਂ ਲੈ ਲਈ, ਚੌੜਾ ਪੱਲਾ ਤਾਰ ਲੈਣਾ। ਇਹ ਆਪਣਾ ਬੈਕ ਪਿਛਲਾ ਪੱਲਾ ਹੋ ਗਿਆ ਜੀ, ਵੀ ਜਿਹੜਾ ਆਪਾਂ ਪਿਛਲਾ ਪੱਲਾ ਬਣਾਉਣਾ ਗਾ। ਅੱਗੇ ਵਾਲੇ ਪੱਲੇ ਆਪਣੇ ਦੋ ਟੋਟਿਆਂ 'ਚ ਹੋਣਗੇ ਕਿਉਂਕਿ ਉਹਦੇ ਵਿੱਚ ਪੱਟੀ ਲੱਗਣੀ ਹੈ। ਇਹ ਦੇਖੋ ਜੀ, ਹੁਣ ਮੈਂ ਸਿੱਧੇ ਪਾਸੇ 'ਤੇ ਨਿਸ਼ਾਨੀਆਂ ਲਾ ਰਹੀ ਸੀ, ਹੁਣ ਆਪਾਂ ਇਹਨੂੰ ਪੁੱਠਾ ਕਰ ਲੈਂਦੇ ਹਾਂ। ਨਿਸ਼ਾਨੀਆਂ ਦਾ ਇਹਦੇ ਵਿੱਚ ਕੋਈ ਚੱਕਰ ਨਹੀਂ ਜੀ, ਕਿਉਂਕਿ ਜਿਹੜੇ ਮਾਰਕਰ ਦੇ ਨਿਸ਼ਾਨ ਹੁੰਦੇ ਨੇ ਉਹ ਐ ਐਵੇਂ ਦੇ ਕੱਪੜੇ 'ਤੇ ਜ਼ਿਆਦਾ ਟਾਈਮ ਨਹੀਂ ਰਹਿੰਦੇ। ਇਹਦਾ ਹੈਗਾ ਜੀ ਉੱਪਰ ਵੀ ਰੁੱਖ ਵੀ ਹੈਗਾ ਇਹ ਕੱਪੜੇ ਦਾ, ਇਸ ਲਈ ਮੈਂ ਨਿਸ਼ਾਨ ਲਾ ਲਿਆ ਵੀ ਇਹ ਸਾਈਡ ਉੱਪਰ ਨੂੰ ਜਾਊਗੀ ਇਹਦੀ। ਇਹ ਤੁਸੀਂ ਧਿਆਨ ਰੱਖਿਓ ਜੀ, ਜੋ ਵੀ ਜਿਵੇਂ ਦਾ ਵੀ ਤੁਸੀਂ ਕੱਪੜਾ ਲੈ ਰਹੇ ਹੋ ਵੀ ਉਹਦਾ ਉੱਪਰ ਨੀਚੇ ਵਾਲੀ ਕੋਈ ਸਾਈਡ ਦਾ ਹੈਗਾ ਗਾ। ਮੈਂ ਤਾਂ ਹੀ ਇਹ 'ਤੇ ਹੱਥ ਫੇਰ ਕੇ ਦੇਖ ਰਹੀ ਹਾਂ, ਕਿਉਂਕਿ ਇਹਦੀ ਸ਼ਾਈਨਿੰਗ ਹੁੰਦੀ ਹੈਗੀ ਵੀ ਕਲਰ ਚੇਂਜ ਹੋ ਜਾਂਦਾ ਵੀ ਜੇ ਆਪਾਂ ਇੱਕ ਪੱਲਾ ਉੱਪਰਲੀ ਸਾਈਡ ਤੋਂ ਲਾ ਲਿਆ, ਇੱਕ ਨੀਚੇ ਵਾਲੀ ਦਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਪਤਾ ਲੱਗਦਾ, ਜਦੋਂ ਇੱਕ ਸਾਈਡ ਰੱਖਦੇ ਆ ਲਾਈਟ ਲੱਗਦਾ, ਦੂਸਰੀ ਸਾਈਡ ਰੱਖਦੇ ਆ ਡਾਰਕ ਲੱਗਦਾ ਗਾ। ਪੁੱਠ ਸਿੱਧ ਤਾਂ ਇਹਦੀ ਹੋਣੀ ਓ ਹੋਣੀ ਜੀ। ਹੁਣ ਦੇਖੋ ਆਪਾਂ ਨੇ ਜੁਆਇੰਟ ਪੱਲਾ ਉੱਪਰ ਰੱਖਿਆ ਗਾ ਅਤੇ ਜਿਹੜੇ ਕੱਲੇ ਕੱਲੇ ਅਲੱਗ ਕਟ ਸੈਂਟਰ 'ਚੋਂ ਕਟਿੰਗ ਹੋਏ ਨੇ ਉਹ ਨੀਚੇ ਰੱਖਾਂਗੇ, ਕਿਉਂਕਿ ਉਹ ਆਪਾਂ ਨੂੰ ਬਾਅਦਮੇਂ ਪਤਾ ਲੱਗਦਾ ਰਹੂਗਾ ਵੀ ਇਹ ਫਰੰਟ ਦੇ ਨੇ, ਇੱਥੋਂ ਇੱਥੋਂ ਆਪਾਂ ਪੱਟੀ ਬਣਾਉਣੀ ਆ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਪੱਲਾ ਮੇਰਾ ਜੁਆਇੰਟ ਹੈ ਜੀ, ਇੱਕ ਦੇ ਸੈਂਟਰ 'ਚੋਂ ਵੀ ਕੱਟ ਹੋਏ ਹੋਏ ਨੇ। ਉਹ ਪੱਲਾ ਜੋ ਜੁਆਇੰਟ ਪੱਲੇ ਤੋਂ ਲਗਭਗ ਡੇਢ ਡੇਢ ਦੋ ਦੋ ਇੰਚ ਤੁਹਾਡਾ ਵੱਧ ਹੋਣਾ ਚਾਹੀਦਾ ਗਾ। ਹੁਣ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂੰਗੀ ਵੀ ਵੀ ਦੇਖੋ ਕਿਵੇਂ ਮੇਰਾ ਪੱਲੇ ਇਹ ਵੱਧ ਘੱਟ ਕਿਉਂ ਨੇ। ਇਹਦਾ ਕਾਰਨ ਇਹ ਹੈ ਜੀ, ਆਪਾਂ ਜਿਵੇਂ ਬਟਨ ਵਾਲੀ ਪੱਟੀ ਫੋਲਡ ਕਰ ਦਿਆਂਗੇ, ਉਹ ਪੱਟੀ ਦੇਖੋ ਅੰਦਰ ਵੀ ਫੋਲਡ ਹੋਊ, ਥੋੜ੍ਹਾ ਜਿਹਾ ਉਹਦਾ ਚੜਾਓ ਵੀ ਹੁੰਦਾ ਗਾ ਅੱਧਾ ਪੌਣਾ ਇੰਚ ਇੱਕ ਦੂਸਰੀ ਦੇ ਉੱਤੇ, ਤਾਂ ਕਰਕੇ ਉਹ ਪੱਲੇ ਜੀ ਆਪਾਂ ਨੂੰ ਵੱਧ ਚਾਹੀਦੇ ਨੇ।
ਹੁਣ ਮੈਨੂੰ ਵੀ ਐਂ ਲੱਗਿਆ ਸੀ ਵੀ ਪੱਟੀਆਂ ਤੋਂ ਥੋੜ੍ਹਾ ਜਿਹਾ ਵੀ ਉਹ ਘੱਟ ਹੈਗਾ, ਵੀ ਘੱਟ ਚੌੜੀ ਪੱਟੀ ਨਾ ਹੋ ਰਿਹਾ ਜੀ ਉਹਦੀ, ਕਿਉਂਕਿ ਬਟਨ ਵੀ ਲੱਗਣਗੇ ਜੀ, ਕਾਜ ਵੀ ਹੋਣਗੇ। ਤਾਂ ਕਰਕੇ ਮੈਂ ਸਾਈਡਾਂ ਤੋਂ ਜਿਹੜਾ ਪਿਛਲਾ ਪੱਲਾ ਸੀਗਾ ਉਹਦਾ ਅੱਧਾ ਅੱਧਾ ਇੰਚ ਛਾਂਟੀ ਪਾਤੀ, ਉਹਨੂੰ ਆਪਾਂ ਨੇ ਥੋੜ੍ਹਾ ਜਿਹਾ ਘਟਾ ਲਿਆ, ਕਿਉਂਕਿ ਮੈਨੂੰ ਸਾਰੀ ਤੇਈ ਕੁ ਇੰਚ ਦਾ ਘੇਰ ਚਾਹੀਦਾ ਸੀ ਜੀ। ਮੈਂ ਇਹ ਪੱਚੀ ਇੰਚ ਦੇ ਹਿਸਾਬ ਨਾਲ ਕਟਿੰਗ ਕੀਤੀ ਹੋਈ ਸੀਗੀ। ਇਹ ਤੁਸੀਂ ਦੇਖ ਸਕਦੇ ਹੋ। ਹੁਣ ਇਹ ਪੱਟੀਆਂ ਦਾ ਰਹਿ ਗਿਆ ਕੱਪੜਾ, ਆਪਾਂ ਨੂੰ ਅਲੱਗ ਤੋਂ ਕੱਪੜਾ ਜੋੜਨ ਦੀ ਜ਼ਰੂਰਤ ਨਹੀਂ ਜੀ, ਆਪਾਂ ਐਵੇਂ ਇਹਨੂੰ ਫੋਲਡ ਕਰ ਦਾਂਗੇ, ਇਹਦੀਆਂ ਪੱਟੀਆਂ ਬਣ ਜਾਣਗੀਆਂ। ਇਹ ਜਿਹੜਾ ਜੁਆਇੰਟ ਸਾਈਡ ਆ ਇਹ ਸੈਂਟਰ 'ਚ ਆਊਗਾ ਜੀ। ਸਾਈਡਾਂ ਜਿਹੜਾ ਆਪਾਂ ਕਾਟਾਂ ਪਾਉਣੀਆਂ ਨੇ ਉਹ ਆਪਣੀਆਂ ਚਾਰੇ ਓਪਨ ਹੋਣੀਆਂ ਚਾਹੀਦੀਆਂ ਨੇ। ਜਿਹੜੇ ਨੀਚੇ ਵਾਲੇ ਫਰੰਟ ਵਾਲੇ ਦੋਏ ਪੱਲੇ ਨੇ ਉਹ ਵਧਵੇਂ ਹੋਣੇ ਚਾਹੀਦੇ ਨੇ ਸੈਂਟਰ 'ਚੋਂ ਅਤੇ ਅਲੱਗ-ਅਲੱਗ ਹੋਣੇ ਚਾਹੀਦੇ ਨੇ। ਇਹ ਦੇਖ ਸਕਦੇ ਹੋ ਤੁਸੀਂ, ਐਵੇਂ ਫੋਲਡ ਕਰਕੇ ਇਹਦੀਆਂ ਪੱਟੀਆਂ ਬਣ ਜਾਣਗੀਆਂ। ਬਾਕੀ ਮੈਂ ਤੁਹਾਨੂੰ ਦੱਸੂੰਗੀ ਜੀ ਸਿਲਾਈ ਵੇਲੇ। ਪਹਿਲਾਂ ਆਪਾਂ ਕਟਿੰਗ ਦਾ ਕਰਦੇ ਹਾਂ ਇਹਦੀ। ਹੁਣ ਆਪਾਂ ਨੇ ਤੀਰਾ ਲੈ ਲੈਣਾ ਜੀ। ਇਹਦਾ ਤੀਰਾ ਲਗਭਗ ਮੈਂ ਪੰਦਰਾਂ ਇੰਚ ਰੱਖੂੰਗੀ, ਕਿਉਂਕਿ ਆਪਾਂ ਜਦੋਂ ਐਵੇਂ ਦੀ ਕੋਟੀ ਪਾਉਂਦੇ ਆਂਗੇ ਤਾਂ ਨੀਚੋਂ ਦੀ ਕਈ ਵਾਰੀ ਹੋਰ ਵੀ ਕੁਛ ਗਰਮ ਕੱਪੜੇ ਪਾ ਲੈਂਦੇ ਹਾਂ, ਇਸ ਲਈ ਇਹਨੂੰ ਆਪਾਂ ਥੋੜ੍ਹਾ ਜਿਹਾ ਖੁੱਲ੍ਹਾ ਹੀ ਰੱਖਾਂਗੇ। ਇਹਦਾ ਤੀਰਾ ਲਗਭਗ ਆਪਾਂ ਪੰਦਰਾਂ ਸਾਢੇ ਪੰਦਰਾਂ ਇੰਚ ਰੱਖ ਲਾਂਗੇ ਜੀ। ਤਾਂ ਜੇ ਸਾਢੇ ਪੰਦਰਾਂ ਰੱਖਾਂਗੇ ਤਾਂ ਸਾਢੇ ਚੌਦਾਂ ਤਿਆਰ ਰਹਿ ਜਾਊਗਾ। ਬਾਕੀ ਨੋਰਮਲ ਤੀਰਾ ਸਾਢੇ ਚੌਦਾਂ ਪੰਦਰਾਂ ਇੰਚ ਨੋਰਮਲ ਹੀ ਹੁੰਦਾ, ਕੋਈ ਜ਼ਿਆਦਾ ਤੀਰਾ ਨਹੀਂ ਰੱਖ ਰਹੇ ਆਪਾਂ ਇਹਦਾ। ਹੁਣ ਆਪਾਂ ਪਹਿਲਾਂ ਤੀਰੇ ਦਾ ਨਿਸ਼ਾਨ ਲਾ ਲਿਆ ਜੀ, ਹੁਣ ਆਪਾਂ ਮੋਢੇ ਦਾ ਲਾਵਾਂਗੇ। ਇਹਦਾ ਮੋਢਾ ਵੀ ਮੈਂ ਸਾਢੇ ਸੱਤ ਰੱਖੂੰਗੀ। ਕਈ ਵਾਰੀ ਐਵੇਂ ਹੁੰਦਾ ਨਾ ਵੀ ਆਪਾਂ ਕੱਪੜੇ ਗਰਮ ਨੀਚੋਂ ਦੀ ਸੂਟ ਵੀ ਹੋ ਜਾਂਦਾ, ਉੱਪਰੋਂ ਦੀ ਕੋਈ ਜਾ ਜੈਕਟ ਵਗੈਰਾ ਪਾ ਲੈਂਦੇ ਹਾਂ, ਫਿਰ ਇਸ ਲਈ ਆਪਾਂ ਥੋੜ੍ਹਾ ਜਿਹਾ ਇਹਨੂੰ ਖੁੱਲ੍ਹਾ ਰੱਖਾਂਗੇ। ਸਾਢੇ ਸੱਤ 'ਤੇ ਆਪਾਂ ਮੋਢੇ ਦਾ ਨਿਸ਼ਾਨ ਲਾ ਲਿਆ ਜੀ। ਅਤੇ ਇਹਨੂੰ ਆਪਾਂ ਸਾ ਵੀ ਖੁੱਲ੍ਹਾ ਹੀ ਬਣਾ ਰਹੇ ਆਂਗੇ, ਇਸ ਲਈ ਆਪਾਂ ਲਗਭਗ ਵੀਹ ਸਾਢੇ ਵੀਹ ਇੰਚ ਆਪਾਂ ਇਹਦੀ ਫਿਟਿੰਗ ਤਿਆ ਦੇ ਹਿਸਾਬ ਨਾਲ ਬਣਾਵਾਂਗੇ। ਅਤੇ ਨੀਚੋਂ ਆਪਾਂ ਸਾਢੇ ਕੁ ਸੱਤ ਇੰਚ ਛੱਡ ਕੇ ਫਿਰ ਆਪਾਂ ਕਮਰ ਦਾ ਲਾਵਾਂਗੇ ਜੀ ਇਹਦੇ ਵਿੱਚ ਨਿਸ਼ਾਨ। ਬਾਕੀ ਇਹਦਾ ਕਮਰ ਦਾ ਕੋਈ ਇੰਨਾ ਜ਼ਿਆਦਾ ਨਹੀਂ ਹੁੰਦਾ, ਤੁਸੀਂ ਬਸ ਇੰਚ ਕੁ ਘਟਾ ਕੇ ਨਿਸ਼ਾਨ ਬ ਬਸ ਸ਼ੇਪ ਦੇ ਸਕਦੇ ਹੋ। ਜਿਹੜਾ ਇਹਦਾ ਨੀਚੋਂ ਹੈ ਜੀ, ਨੀਚੋਂ ਆਪਾਂ ਪੂਰਾ ਹੀ ਰੱਖ ਲਾਂਗੇ ਜਿੰਨਾ ਵੀ ਖੁੱਲ੍ਹਾ ਇਹ ਹੈਗਾ ਗਾ। ਬਸ ਇੱਥੋਂ ਕਮਰ ਤੋਂ ਘਟਾਉਂਦੇ ਘਟਾਉਂਦੇ ਆਪਾਂ ਵੀ ਸ਼ੇਪ ਜਿਹੀ ਦੇ ਦਾਂਗੇ। ਆਪਾਂ ਘੇਰਾ ਇਹਦਾ ਵੱਡਾ ਹੀ ਰੱਖਣਾ ਗਾ ਵੀ ਜਿਹੜਾ ਇਹਦਾ ਫੇਰ ਹੈਗਾ। ਉੱਪਰੋਂ ਆਪਾਂ ਨੇ ਫਿਟਿੰਗ ਵਾਲਾ ਬਣਾ ਲਿਆ ਇਹ, ਕੋਈ ਜ਼ਿਆਦਾ ਵੀ ਖੁੱਲ੍ਹਾ ਵੀ ਨਹੀਂ ਜ਼ਿਆਦਾ ਐ ਵੀ ਜ਼ਿਆਦਾ ਭੀੜਾ ਜਿਹਾ ਵੀ ਨਾ ਹੋਵੇ। ਇੱਥੋਂ ਜੀ ਇਹਦਾ ਨਿਸ਼ਾਨ ਆਪਾਂ ਨੇ ਲਾ ਲਏ ਅਤੇ ਇਹ ਆਪਣਾ ਮੋਢਾ ਇੱਥੋਂ ਆਪਾਂ ਸ਼ੇਪ ਦੇ ਲਾਂਗੇ। ਇਹ ਆਪਣਾ ਬੈਕ ਪੱਲਾ ਉੱਪਰ ਰੱਖਿਆ ਹੋਇਆ ਜੀ, ਆਪਾਂ ਬੈ ਪਿਛਲੇ ਪੱਲੇ ਦੇ ਹਿਸਾਬ ਨਾਲ ਸ਼ੇਪ ਦੇ ਰਹੇ ਹਾਂਗੇ।
ਹੁਣ ਆਪਾਂ ਜਿਹੜਾ ਵੀ ਜਿਵੇਂ ਜਾਂ ਇੰਚ ਇੰਚ ਕ ਕੱਪੜਾ ਰੱਖ ਕੇ ਬਾਕੀ ਸਾਰਾ ਕੱਪੜਾ ਵੀ ਸਾਈਡ ਤੋਂ ਕੱਟ ਦਾਂਗੇ ਫਿਟਿੰਗ ਕੋਲੋਂ, ਤਾਂ ਕਿ ਵੀ ਵਿੱਚ ਜ਼ਿਆਦਾ ਕੱਪੜਾ ਜਾਂ ਇਹ ਨਾਲ ਵੀ ਨਹੀਂ ਵੀ ਸਫਾਈ ਜਿਹੀ ਨਹੀਂ ਆਉਂਦੀ ਕੱਪੜੇ 'ਤੇ ਬਣਾਉਣ ਲਈ। ਆਪਾਂ ਮੋਢੇ ਦੀ ਕਾਟ ਪਾ ਦਾਂਗੇ ਜੀ। ਪਹਿਲਾਂ ਆਪਾਂ ਚਾਰੋਂ ਪੱਲੇ ਵੀ ਜਿਵੇਂ ਸਾਈਡਾਂ 'ਤੇ ਆਪਾਂ ਫੋਲਡ ਕੀਤੇ ਹੋਏ ਨੇ, ਇਹਨਾਂ ਦੀ ਇਕੱਠੀ ਪਾ ਦਾਂਗੇ ਜੀ। ਫਰੰਟ ਦੀ ਆਪਾਂ ਛਾਂਟੀ ਬਾਅਦ ਚੋਂ ਪਾਉਣੀ ਹੈ ਇੱਕ ਇੱਕ ਇੰਚ। ਇਹ ਆਪਾਂ ਬੈਕ ਪੱਲੇ ਨਾਲ ਹੀ ਜੀ ਚਾਰੇ ਕੱਟ ਇਕੱਠੀਆਂ ਹੀ ਪਾਤੀਆਂ। ਹੁਣ ਆਪਾਂ ਨੇ ਕੀ ਕਰਨਾ ਜੀ, ਅੱਧਾ ਇੰਚ ਦੀ ਕਾਟ ਇੱਥੋਂ ਵੀ ਪਾਉਣੀ ਹੈਗੀ ਤੀਰੇ ਦੀ। ਇਹ ਆਪਾਂ ਜਿਹੜਾ ਕੋਈ ਉੱਚਾ ਨੀਵਾਂ ਕੱਪੜਾ ਸੀ ਉਹ ਕੱਟਤਾ। ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਆਪਣਾ ਫਰੰਟ ਪੱਲਾ ਉਹ ਬੈਕ ਤੋਂ ਲਗਭਗ ਪੌਣਾ ਇੰਚ ਛੋਟਾ ਰੱਖਣਾ ਗਾ। ਬੈਕ ਪੱਲਾ ਪੌਣਾ ਇੰਚ ਵੱਡਾ ਹੋਣਾ ਚਾਹੀਦਾ, ਫਿਰ ਆਪਣਾ ਜਿਹੜਾ ਪੱਲਾ ਉਹ ਪਿੱਛੇ ਨੂੰ ਨਹੀਂ ਜਾਊਗਾ। ਇਹਦੀ ਵੀ ਆਪਾਂ ਛਾਂਟੀ ਪਾਤੀ ਜੀ। ਇਹਦੀ ਆਪਾਂ ਨੇ ਮੋਢੇ ਦੀ ਫਰੰਟ ਦੀ ਛਾਂਟੀ ਪਾਤੀ। ਇਹ ਮੈਂ ਲਗਭਗ ਇੱਕ ਇੰਚ ਪਾਈ ਹੈ ਜੀ, ਇਹਨੂੰ ਇੱਕ ਇੰਚ ਛਾਂਟੀ ਪਾਈ ਹੈ, ਬਹੁਤ ਹੈ ਇੱਕ ਇੰਚ ਦੀ ਛਾਂਟੀ ਇਹਦੇ ਲਈ। ਅਤੇ ਹੁਣ ਆਪਾਂ ਨੇ ਦੇਖੋ ਪਿਛਲਾ ਪੱਲਾ ਦੁਬਾਰਾ ਰੱਖ ਕੇ ਆਪਾਂ ਨੇ ਜਿੱਥੋਂ ਵੀ ਜਿਵੇਂ ਗਲਾ ਬਣਾਉਣਾ ਗਾ, ਇਹਦਾ ਗਲਾ ਆਪਾਂ ਲਗਭਗ ਤਿੰਨ ਇੰਚ ਚੌੜਾ ਅਤੇ ਪਿਛਲਾ ਗਲਾ ਲਗਭਗ ਦੋ ਇੰਚ ਲੰਬਾ ਅਤੇ ਮੂਹਰਲਾ ਗਲਾ ਲਗਭਗ ਚਾਰ ਇੰਚ ਲੰਬਾ, ਇਸ ਤਰੀਕੇ ਨਾਲ ਇਹਦੀ ਕਾਟ ਪਾ ਲਾਂਗੇ ਜੀ। ਜੇਕਰ ਤੁਸੀਂ ਇਸ ਤੋਂ ਵੀ ਹੈਵੀ ਨਾਪ ਦਾ ਬਣਾ ਰਹੇ ਹੋ, ਵੀ ਤੀਰਾ ਵੱਧ ਰੱਖ ਰਹੇ ਹੋ, ਤਾਂ ਸਾਢੇ ਤਿੰਨ ਇੰਚ ਚੌੜਾ ਗਲਾ ਵੀ ਰੱਖ ਸਕਦੇ ਹੋ ਤੁਸੀਂ। ਇਹ ਆਪਾਂ ਦੇਖੋ ਮੈਂ ਤੁਹਾਨੂੰ ਦੱਸਿਆ ਜਿਵੇਂ ਚਾਰ ਇੰਚ ਲੰਬਾ ਰੱਖਾਂਗੇ ਅਤੇ ਚੌੜਾ ਤਾਂ ਆਪਾਂ ਤਿੰਨ ਕੁ ਇੰਚ ਰੱਖਿਆ ਗਾ, ਕਿਉਂਕਿ ਜਿਹੜਾ ਇਹ 'ਤੇ ਵੀ ਰਿਬ ਜਿਹੀ ਲੱਗਣੀ ਹੈ, ਵੀ ਕੱਪੜਾ ਲੱਗਣਾ ਗਾ, ਉਹ ਦੋ ਇੰਚ ਵਧਵਾਂ ਲੱਗਣਾ ਗਾ। ਉਹਦੇ ਨਾਲ ਇਹ ਗਲਾ ਵੱਡਾ ਨਹੀਂ ਰਹੂਗਾ, ਸਗੋਂ ਛੋਟਾ ਜਿਹਾ ਗਲਾ ਹੀ ਬਣੂਗਾ। ਜੇਕਰ ਤੁਸੀਂ ਕਿਸੇ ਬੱਚੇ ਦਾ ਬਣਾਉਣਾ ਤਾਂ ਢਾਈ ਕੁ ਇੰਚ ਦਾ ਰੱਖ ਸਕਦੇ ਹੋ ਵੀ ਚੌੜਾ, ਅਤੇ ਜਿਵੇਂ ਫਰੰਟ ਮੈਂ ਚਾਰ ਰੱਖਿਆ, ਤੁਸੀਂ ਤਿੰਨ ਰੱਖ ਲਿਓ, ਬਸ ਇੰਨਾ ਕੁ ਫਰਕ ਹੈ ਜੀ, ਜ਼ਿਆਦਾ ਨਹੀਂ। ਅਤੇ ਹੁਣ ਜਿੱਥੋਂ ਆਪਣਾ ਇਹ ਸੀਗਾ ਪੱਟੀਆਂ ਮੋੜਨੀਆਂ ਨੇ, ਉੱਥੇ ਨਿਸ਼ਾਨ ਲਾ ਲਾਂਗੇ। ਇਹ ਤੁਸੀਂ ਦੇਖ ਸਕਦੇ ਹੋ ਪੌਣਾ ਪੌਣਾ ਇੰਚ ਇਹ ਵਧਵੀਆਂ ਨੇ ਬੈਕ ਪੱਲੇ ਤੋਂ ਪੱਟੀਆਂ ਇਹ, ਕਿਉਂਕਿ ਇਹਨਾਂ ਦਾ ਚੜਾਅ ਆਉਂਦਾ ਗਾ ਵੀ ਬਟਨਾਂ ਦਾ ਅਤੇ ਕਾਜ ਵਾਲੀ ਪੱਟੀ ਦਾ ਇੱਕ ਦੂਸਰੇ 'ਤੇ ਚੜਾਅ ਆਊਗਾ, ਇਸ ਲਈ ਆਪਾਂ ਪੌਣਾ ਪੌਣਾ ਇੰਚ ਵੱਧ ਰੱਖਿਆ ਗਾ। ਇੱਕ ਇਹ ਦੇਖੋ ਇੱਕ ਪੱਟੀ ਮੇਰੀ ਵਧਵੀਂ ਘਟਵੀਂ ਹੈ, ਉਹਨੂੰ ਆਪਾਂ ਸੈੱਟ ਕਰ ਲਾਂਗੇ ਜੀ। ਇਹ ਆਪਾਂ ਪਹਿਲਾਂ ਏੜੀਏ ਨਾਲ ਦੋਨੋਂ ਪੱਟੀਆਂ ਦਾ ਕੱਪੜਾ ਰੱਖ ਲਿਆ ਸੀਗਾ। ਹੁਣ ਇਹ ਦੇਖੋ ਐ ਫੋਲਡ ਹੋ ਜਾਣਗੀਆਂ ਅੰਦਰ ਨੂੰ। ਇਹਨਾਂ ਦੇ ਵਿੱਚ ਕੋਈ ਪੇਸਟਿੰਗ ਭਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਜਿਹੜਾ ਕੱਪੜਾ ਮੋਟਾ ਬਹੁਤ ਹੈਗਾ।
ਬਾਕੀ ਇਹ 'ਤੇ ਸੂਈ ਚੌਦਾਂ ਨੰਬਰ ਚੱਲੂਗੀ ਜੀ ਜਾਂ ਗਿਆਰਾਂ, ਉਹ ਤੁਹਾਡੀ ਮਸ਼ੀਨ ਦੇ ਹਿਸਾਬ ਨਾਲ ਹੈ। ਕਿਸੇ ਮਸ਼ੀਨ 'ਤੇ ਚੌਦਾਂ ਨੰਬਰ ਸੂਈ ਵੀ ਬਕੀਆ ਜਾਂ ਛੱਡੀ ਜਾਂਦੀ ਹੈ ਤਾਂ ਤੁਸੀਂ ਗਿਆਰਾਂ ਚਲਾ ਸਕਦੇ ਹੋ। ਹੁਣ ਆਪਾਂ ਲੈ ਲਈਆਂ ਨੇ ਜੀ ਬਾਹਾਂ। ਬਾਹਾਂ ਦਾ ਕੱਪੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਇਸ ਇੱਕੀ ਇੰਚ ਚੌੜਾ ਰੱਖਿਆ ਗਾ ਅਤੇ ਇਹਦੀ ਲੰਬਾਈ ਜਿੰਨੀ ਵੀ ਹੈਗੀ ਆਪਾਂ ਉਨੀ ਰੱਖ ਲਾਂਗੇ, ਕਿਉਂਕਿ ਇਹਦੀ ਲੰਬਾਈ ਅਠੱਤੀ ਸੈਂਤੀ ਕੁ ਇੰਚ ਸੀ ਟੋਟਲ ਕੱਪੜੇ ਦੀ, ਤਾਂ ਇਹਦੀਆਂ ਸਤਾਰਾਂ ਕੁ ਇੰਚ ਦੀ ਬਾਂਹ ਬਣ ਰਹੀ ਹੈਗੀ। ਆਪਾਂ ਨੂੰ ਤਾਂ ਇਹਦੇ ਵਿੱਚੋਂ ਅੱਗੇ ਵੀ ਜੋੜ ਪਾਉਣਾ ਪਊਗਾ, ਕਿਉਂਕਿ ਸਤਾਰਾਂ ਇੰਚ ਦੀ ਬਾਂਹ ਜਿਹੜੀ ਵੀ ਪੂਰੀਆਂ ਬਾਹਾਂ ਦਾ ਨਹੀਂ ਬਣਦਾ ਫਿਰ ਆਪਣਾ ਕੋਟ। ਆਪਾਂ ਮੂਹਰੇ ਕੋਈ ਵੀ ਇਹਦੇ ਜਿਵੇਂ ਕਫ ਜਿਹਾ ਲਾਉਂਦੇ ਹੁੰਦੇ ਐਵੇਂ ਲਾ ਲਾਂਗੇ। ਇਹ ਦੇਖੋ ਜੀ, ਇਹਦਾ ਵੀ ਵੀ ਜਿਵੇਂ ਪੁੱਠ ਸਿੱਧ ਤਾਂ ਹੋਣੀ ਓ ਹੋਣੀ, ਇਹਦਾ ਰੁੱਖ ਵੀ ਹੈਗਾ ਜਿਵੇਂ ਉੱਪਰ ਨੀਚੇ ਦਾ, ਉਹ ਰੁੱਖ ਜ਼ਰੂਰ ਦੇਖ ਲਿਓ ਤੁਸੀਂ ਕੱਪੜੇ ਦਾ, ਵੀ ਜਦੋਂ ਬਾਹਾਂ ਕੱਟੋਗੇ ਇਹ ਨਾ ਹੋਵੇ ਇੱਕ ਬਾਂਹ ਦਾ ਉੱਪਰ ਨੂੰ ਜਾ ਰਿਹਾ ਰੁੱਖ, ਇੱਕ ਦਾ ਨੀਚੇ ਨੂੰ ਜਾ ਰਿਹਾ, ਉਹ ਰੁੱਖ ਸੈੱਟ ਕਰ ਲਿਓ। ਇਹ ਮੈਂ ਪੁੱਠੀਆਂ ਕਰ ਲਈਆਂ ਨੇ ਜੀ ਦੋਨੇ, ਇਹਨਾਂ ਨੂੰ ਆਪਾਂ ਫੋਰ ਫੋਲਡ ਕਰ ਲਾਂਗੇ ਵੀ ਜਿਵੇਂ ਕਿ ਆਪਾਂ ਬਾਹਾਂ ਬਣਾਉਂਦੇ ਆਂਗੇ। ਆਪਾਂ ਮੋਢੇ ਦੀ ਕਾਟ ਪਾ ਲਾਂਗੇ ਜੀ। ਜੇ ਇਹਦਾ ਮੈਂ ਮੋਢਾ ਸਾਢੇ ਕੁ ਨੌ ਇੰਚ ਰੱਖੂੰਗੀ, ਨੌ ਕੁ ਇੰਚ ਨਾਲ ਵੀ ਚੱਲ ਜੂਗਾ ਜੀ। ਸਾਢੇ ਨੌ ਇੰਚ ਆਪਾਂ ਇਹਦਾ ਮੋਢਾ ਰੱਖ ਲਾਂਗੇ, ਕਿਉਂਕਿ ਵੀ ਮੈਨੂੰ ਖੁੱਲ੍ਹਾ ਮੋਢਾ ਆਪਾਂ ਇਸ ਕਰਕੇ ਰੱਖ ਰਹੇ ਹਾਂ ਵੀ ਕੋਟੀ ਹੈਗੀ ਇਹ। ਇਹਦੀ ਆਪਾਂ ਕਾਟ ਪਾ ਦਾਂਗੇ ਜੀ ਨੋਰਮਲ, ਜਿਵੇਂ ਵੀ ਆਪਾਂ ਬਾਹਾਂ ਦੀ ਕਾਟ ਪਾਉਂਦੇ ਹਾਂ ਉਸ ਤੋਂ ਥੋੜ੍ਹਾ ਜਿਹਾ ਘੱਟ ਕਾਟ ਪਾਵਾਂਗੇ, ਵੀ ਬਾਹਾਂ ਦੀ ਜ਼ਿਆਦਾ ਪਾਉਂਦੇ ਹੁੰਦੇ ਹਾਂ, ਜਿਵੇਂ ਸਾਢੇ ਤਿੰਨ ਇੰਚ ਤੱਕ ਪਾ ਦਿੰਦੇ ਹਾਂ। ਇਹਦੀ ਆਪਾਂ ਢਾਈ ਢਾਈ ਕੁ ਇੰਚ ਦੀ ਕਾਟ ਪਾਈ ਹੈ ਜੀ। ਇਹਦੀ ਆਪਾਂ ਫਰੰਟ ਦੀ ਵੀ ਕਾਟ ਪਾ ਦਾਂਗੇ ਦੋ ਪੱਲਿਆਂ ਦੀ। ਬਾਕੀ ਖੁੱਲ੍ਹਾ ਜਿੰਨਾ ਵੀ ਤੁਸੀਂ ਬਾਹਾਂ ਖੁੱਲ੍ਹੀਆਂ ਭੀੜੀਆਂ ਜਿਵੇਂ ਵੀ ਪਾਉਣੀਆਂ ਚਾਹੁੰਦੇ ਹੋ ਉਵੇਂ ਬਣਾ ਸਕਦੇ ਹੋ। ਜਿਵੇਂ ਇਹਦੇ ਵਿੱਚ ਤੁਸੀਂ ਕਫ ਲਾਉਣੀ ਆ, ਕਈ ਵਾਰੀ ਵਲ ਪਾਉਣੇ ਨੇ ਜਾਂ ਬਟਨ ਵਾਲੀ ਕਫ ਬਣਾਉਣੀ ਹੈ, ਉਵੇਂ ਵੀ ਬਣਾ ਸਕਦੇ ਹੋ। ਸਿੰਪਲ ਲੇੜੀ ਮੋੜਨੀ ਹੈ ਜੀ, ਜੋੜ ਲਾ ਕੇ ਸਿੰਪਲ ਲੇੜੀ ਵੀ ਮੋੜ ਸਕਦੇ ਹੋ। ਇਹ ਦੇਖੋ, ਜਿਹੜਾ ਇਹ ਕੱਪੜਾ ਉਤਰਿਆ ਸੀ ਜੀ, ਇਹਦੀ ਆਪਾਂ ਨੇ ਇਹਦੇ ਅੱਗੇ ਜੋੜ ਪਾ ਦੇਣਾ। ਇਸੇ 'ਚੋਂ ਆਪਣਾ ਜਿਹੜਾ ਗਲੇ 'ਤੇ ਲਾਉਣ ਨੂੰ ਪੱਟੀ ਹੈ ਉਹ ਵੀ ਇਸੇ 'ਚੋਂ ਉਤਾਰਨੀ ਹੈ ਆਪਾਂ ਨੇ। ਇਹ ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਜੋੜ ਲੱਗ ਜੂਗਾ ਜੀ, ਫਿਰ ਬਾਹਾਂ ਦੀ ਲੰਬਾਈ ਵੱਧ ਜੂਗੀ, ਫਿਰ ਬਾਹਾਂ ਦੀ ਲੰਬਾਈ ਲਗਭਗ ਇੱਕੀ ਬਾਈ ਇੰਚ ਹੋ ਜੂਗੀ, ਜਿੰਨੀ ਵੀ ਆਪਾਂ ਰੱਖਣੀ ਆ ਰੱਖ ਸਕਦੇ ਹਾਂ। ਇਹ ਇਹਦੀ ਕਟਿੰਗ ਸੀ ਜੀ। ਕਟਿੰਗ ਬਿਲਕੁਲ ਸੌਖੀ ਹੈਗੀ। ਜਿਹੜੇ ਹੌਜਰੀ ਵਾਲੇ ਕੱਪੜੇ ਬਣਾਉਣੇ ਲਾ ਲਓ ਵੀ ਆਪਣੇ ਦੂਸਰੇ ਕੱਪੜੇ ਕੱ ਤੋਂ ਵੀ ਸੌਖੇ ਨੇ ਬਣਾਉਣੇ। ਜਿਵੇਂ ਜਿਹੜਾ ਆਪਾਂ ਰਿਬ ਲੈਣਾ ਗਾ ਉਹ ਐ ਡੇਢ ਕੁ ਇੰਚ ਚੌੜਾ ਅਤੇ ਇਸ ਤਰੀਕੇ ਨਾਲ ਜਿਵੇਂ ਮੰਨ ਲਓ ਇਹ ਆਪਣਾ ਗਲਾ ਐਵੇਂ ਰੱਖ ਕੇ ਆਪਾਂ ਨੇ ਉਹ ਲਾ ਦੇਣਾ ਗਾ। ਇਹ ਆਪਣਾ ਰਿਬ ਜਾਂ ਵੀ ਬੈਨ ਕਾਲਰ ਵਾਂਗੂ ਲੱਗ ਜੂ। ਇਹ ਮੈਂ ਤੁਹਾਨੂੰ ਦੱਸੂੰਗੀ ਜੀ ਅੱਗੇ ਵੀਡੀਓ 'ਚ।
ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਨੇ ਜਿਹੜਾ ਫਰੰਟ ਪੱਲਾ ਗਾ, ਉਹਦੀਆਂ ਪੱਟੀਆਂ ਨੂੰ ਫੋਲਡ ਕਰ ਲੈਣਾ, ਵੀ ਜਿਹੜੀ ਚਾਕ ਤੇ ਕਾਜਾਂ ਵਾਲੀ ਪੱਟੀ ਹੈਗੀ, ਉਹ 'ਤੇ ਆਪਾਂ ਨੇ ਨਿਸ਼ਾਨ ਲਾਏ ਹੋਏ ਤੇ ਵੀ ਕਿੰਨੀ ਕਿੰਨੀ ਕਰਨੀ ਹੈ। ਇਹ ਪੌਣੇ ਕੁ ਦੋ ਇੰਚ ਚੌੜੀ ਹੈ ਜੀ, ਡੇਢ ਇੰਚ ਚੌੜੀ ਵੀ ਚੱਲ ਜੂਗੀ ਜੇ ਕੱਪੜਾ ਘੱਟ ਹੈ, ਪਰ ਪੌਣੇ ਦੋ ਇੰਚ ਤੋਂ ਵੱਧ ਚੌੜੀ ਪੱਟੀ ਨਹੀਂ ਸੋਹਣੀ ਲੱਗਦੀ ਹੈਗੀ। ਇਹਨੂੰ ਵਿੱਚ ਫੋਲਡ ਕਰਨ ਦੀ ਜ਼ਰੂਰਤ ਨਹੀਂ ਹੈਗੀ ਜੀ, ਬਸ ਪੈਰ ਪੈਰ ਦਾ ਕੱਪੜਾ ਛੱਡ ਕੇ ਤੁਸੀਂ ਸਿਲਾਈ ਮਾਰ ਦਿਓ। ਇਹਨੇ ਇਹ ਕੱਪੜੇ ਦੇ ਧਾਗੇ ਨਹੀਂ ਨਿਕਲਦੇ ਹੁੰਦੇ, ਨਾ ਇਹਨੇ ਛਿੱਜਣਾ ਹੁੰਦਾ ਗਾ। ਇਹ 'ਤੇ ਆਪਾਂ ਸਿਲਾਈ ਲਾ ਲਾਂਗੇ ਜੀ। ਬਿਲਕੁਲ ਸਿੱਧੀ ਸਿਲਾਈ ਹੈ ਜੀ, ਬਸ ਨਿਸ਼ਾਨ ਲਾ ਕੇ ਤੁਸੀਂ ਇਹਨੂੰ ਖਿੱਚ ਕੇ ਨਿਸ਼ਾ ਸਿਲਾਈ ਲਾ ਸਕਦੇ ਹੋ। ਇਹਨੂੰ ਕੱਪੜੇ ਨੂੰ ਥੋੜ੍ਹਾ ਜਿਹਾ ਖਿੱਚ ਕੇ ਜ਼ਰੂਰ ਰੱਖਿਓ ਸਿਲਾਈ ਲਾਉਣ ਵੇਲੇ, ਤਾਂ ਕਿ ਵੀ ਜਿਹੜਾ ਇਹ ਹੁੰਦਾ ਗਾ, ਇਹ ਕੱਪੜਾ ਥੋੜ੍ਹਾ ਜਿਹਾ ਫੁੱਲਦਾ ਜਿਹਾ ਹੁੰਦਾ, ਵੀ ਜੀ ਜਿੱਧਰ ਨੂੰ ਆਪਾਂ ਖਿੱਚਦੇ ਆਂਗੇ ਉੱਧਰ ਲੱਫ ਜੇ ਜਾਂਦਾ ਗਾ, ਵੀ ਫਿਰ ਉਹਦੀ ਸਿਲਾਈ ਨਹੀਂ ਟੁੱਟਦੀ ਹੈਗੀ। ਇਸ ਗੱਲ ਦਾ ਧਿਆਨ ਤੁਸੀਂ ਸਾਰਾ ਵੀ ਕੋਟ ਬਣਾਉਣ ਦੇ ਵਿੱਚ ਰੱਖਣਾ ਗਾ, ਕਿਉਂਕਿ ਵੀ ਇਹਦੀ ਸਿਲਾਈ ਨਾ ਵੀ ਟਾਈਟ ਰਹਿ ਜੇ, ਲੂਜ਼ ਬੇਸ਼ੱਕ ਹੋ ਜੇ। ਅਤੇ ਵਖਾ ਜਿਹੜਾ ਬਾਹਲਾ ਵੱਡਾ ਨਹੀਂ ਰੱਖਣਾ ਜੀ, ਤੁਸੀਂ ਨੋਰਮਲ ਜੇ ਵਖੇ 'ਤੇ ਇਹਦੀਆਂ ਸਿਲਾਈਆਂ ਲਾਉਣੀਆਂ ਨੇ ਵੀ, ਕਿਉਂਕਿ ਇਹ 'ਤੇ ਡਬਲ ਸਿਲਾਈ ਤਾਂ ਇੱਕ ਜਗ੍ਹਾ ਹੀ ਲੱਗੂਗੀ, ਉਹ ਵੀ ਤੀਰੇ ਤੀਰੇ ਦੀ। ਨਹੀਂ ਇਹ 'ਤੇ ਸਾਰੀਆਂ ਸਿੰਗਲ ਸਿਲਾਈਆਂ ਲੱਗਦੀਆਂ ਨੇ, ਕੋਈ ਜ਼ਰੂਰਤ ਨਹੀਂ ਜੀ ਇਹਨਾਂ 'ਤੇ ਡਬਲ ਸਿਲਾਈ ਲਾਉਣ ਦੀ। ਇਹ ਆਪਣੀਆਂ ਜਿਹੜੀਆਂ ਪੱਟੀਆਂ ਨੇ ਜੀ ਦੋਨੋਂ ਜਿਹੜੇ ਪੱਲਿਆਂ ਦੀਆਂ ਫਰੰਟ ਦੀਆਂ, ਉਹ ਆਪਾਂ ਮੋੜ ਲਈਆਂ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰੰਟ ਪੱਲਿਆਂ ਨੂੰ ਬੈਕ ਪੱਲੇ ਨਾਲ ਤੀਰੇ ਤੋਂ ਜੜ ਦਾਂਗੇ ਜੀ। ਇਹ ਜਿਵੇਂ ਆਪਣਾ ਪਿਛਲਾ ਪੱਲਾ ਗਾ, ਇਹਦੇ ਦੇਖੋ ਗਲੇ ਦੀ ਕਾਟ ਪਾਈ ਹੋਈ ਹੈ, ਤੀਰੇ ਦੀ ਹੈ। ਇਹਦੇ 'ਤੇ ਆਪਾਂ ਦੋਏ ਪੱਲੇ ਰੱਖ ਲੈਣੇ ਨੇ ਜੀ। ਉਹਨਾਂ ਦਾ ਪੁੱਠ ਸਿੱਧ ਤਾਂ ਚਲੋ ਇੰਨਾ ਕੁ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਗਾ ਵੀ ਕਿਹੜਾ ਪੱਲਾ ਕਿਹੜੇ ਨਾਲ ਜੜਿਆ ਜਾਊਗਾ। ਅਤੇ ਇਸ ਤਰੀਕੇ ਨਾਲ ਜੀ ਤੁਸੀਂ ਇਹਦੇ ਤੀਰੇ ਦੇ ਸਿਲਾਈ ਲਾ ਦਿਓ। ਤੀਰੇ ਦੀ ਸਿਲਾਈ ਜਿਹੜੀ ਲਾਉਣੀ ਆ, ਉਹ ਹਮੇਸ਼ਾ ਡਬਲ ਕਰਕੇ ਜ਼ਰੂਰ ਲਾਇਓ। ਐਵੇਂ ਇਹਦਾ ਆਪਾਂ ਤੀਰਾ ਜੜ ਲਾਂਗੇ ਜੀ, ਮੋਢਿਆਂ ਦੀ ਸਿਲਾਈ ਲਾ ਲਾਂਗੇ ਮਤਲਬ ਕਿ। ਇੱਕ ਠੰਡ ਦੇ ਵਿੱਚ ਨਾ ਕੰਮ ਕਰਨਾ ਵੀ ਔਖਾ ਲੱਗਦਾ ਹੁੰਦਾ, ਜਿਵੇਂ ਕਈ ਵਾਰੀ ਆਪਾਂ ਸਿਲਾਈ ਦਾ ਕੰਮ ਕਰਦੇ ਹਾਂ, ਕੱਪੜਾ ਹੀ ਨਹੀਂ ਹੱਥ 'ਚ ਫੜਿਆ ਜਾਂਦਾ, ਠੰਡ ਦੇ ਕਰ ਕਾਰਨ ਹੱਥ ਸੁੰਨ ਹੋਏ ਰਹਿੰਦੇ ਨੇ। ਹੁਣ ਆਪਾਂ ਜੀ ਇਹ 'ਤੇ ਸਿਲਾਈ ਤੀਰੇ 'ਤੇ ਦੋਨੋਂ ਸਾਈਡਾਂ ਐਵੇਂ ਜ ਵੀ ਜੜ ਲਾਂਗੇ ਮੋਢਿਆਂ ਤੋਂ ਆਪਾਂ ਇਹਨੂੰ, ਫਿਰ ਆਪਣੇ ਜਿਹੜੇ ਪੱਲੇ ਨੇ ਇਹ ਆਪਸ ਵਿੱਚ ਜੜੇ ਜਾਣਗੇ। ਬਸ ਪੈਰ ਪੈਰ ਦੀ ਸਿਲਾਈ ਤੁਸੀਂ ਲਾਉਣੀ ਹੈ ਜੀ, ਮਾਰਜਨ ਪੈਰ ਪੈਰ ਦਾ ਬਹੁਤ ਹੈ ਇਹਦੇ ਵਿੱਚ, ਜ਼ਿਆਦਾ ਵੀ ਮਾਰਜਨ ਨਾ ਛੱਡਿਓ, ਕਿਉਂਕਿ ਇਹ ਕੱਪੜਾ ਵੀ ਇਹਦੇ ਧਾਗੇ ਧੁੱਗੇ ਨਹੀਂ ਨਿਕਲਦੇ ਹੁੰਦੇ। ਇਹਦੇ ਵਿੱਚ ਤਾਂ ਤੁਹਾਨੂੰ ਪੈਰ ਪੈਰ ਦੀ ਸਿਲਾਈ ਨਾਲ ਕੱਪੜਾ ਜੜਿਆ ਹੋਇਆ ਵਧੀਆ ਠੀਕ ਰਹੂਗਾ। ਜ਼ਿਆਦਾ ਵੀ ਕੱਪੜਾ ਛੱਡਿਆ ਹੋਇਆ ਵੀ ਨਹੀਂ ਵਧੀਆ ਲੱਗਦਾ ਹੈਗਾ, ਫਿਰ ਉਹ ਅੰਦਰ ਫੁੱਲੀ ਜੇ ਜਾਂਦਾ ਹੁੰਦਾ ਗਾ। ਇਹ 'ਤੇ ਆਪਾਂ ਡਬਲ ਸਿਲਾਈ ਲਾ ਲਈ ਜੀ। ਹੁਣ ਆਪਾਂ ਦੂਸਰੇ ਤੀਰੇ ਨੂੰ ਵੀ ਇਸੇ ਤਰੀਕੇ ਨਾਲ ਜੜਨਾ ਗਾ। ਇਸ ਤਰੀਕੇ ਨਾਲ ਆਪਣੇ ਜਿਹੜੇ ਪੱਲੇ ਨੇ ਉਹ ਜੜੇ ਜਾਣਗੇ। ਪੱਲੇ ਜੜਨ ਤੋਂ ਬਾਅਦ ਜੀ ਆਪਾਂ ਪਹਿਲਾਂ ਬਾਹਾਂ ਜੜਾਂਗੇ। ਇਹ ਦੇਖੋ, ਇਹ ਆਪਣਾ ਗਲਾ ਇੱਥੇ ਹਜੇ ਰਿਬ ਲੱਗੂਗਾ।
ਊਂ ਤਾਂ ਰੇਡੀਮੇਡ ਰਿਬ ਜੇ ਵੀ ਮਿਲ ਜਾਂਦੇ ਨੇ, ਪਰ ਇਹ ਜ਼ਿਆਦਾ ਵਧੀਆ ਲੱਗਦਾ ਜੀ। ਉਹ ਕਈ ਵਾਰੀ ਕੋਟਨ ਦੇ ਹੁੰਦੇ ਨੇ, ਫਿੱਟ ਜਾਂਦੇ ਨੇ ਜਾਂ ਸਰਦੀਆਂ 'ਚ ਫਿਰ ਉਹ ਸੁੱਕਦੇ ਨਹੀਂ ਹੈਗੇ। ਇਹ ਜੇ ਕਿਤੋਂ ਆਪਾਂ ਨੂੰ ਐਂ ਲੱਗਦਾ ਵੀ ਆਪਣਾ ਤੀਰਾ ਕਈ ਵਾਰੀ ਆਪਾਂ ਜੜਨ ਵੇਲੇ ਵੱਧ ਘੱਟ ਜੜਿਆ ਜਾਵੇ, ਤਾਂ ਥੋੜ੍ਹੀ ਜਿਹੀ ਛਾਂਟੀ ਪਾ ਸਕਦੇ ਹੋ ਜੀ ਤੁਸੀਂ। ਇਹ ਆਪਣੇ ਹੁਣ ਪਹਿਲਾਂ ਬਾਹਾਂ ਜੜਦੇ ਹਾਂ ਜੀ ਆਪਾਂ। ਇਹ ਦੇਖੋ ਜੀ, ਇਹ ਆਪਣੇ ਮੋਢਿਆਂ ਦਾ ਸੈਂਟਰ ਆ ਗਿਆ। ਬਾਹਾਂ ਇੱਥੇ ਆਪਾਂ ਬਾਂਹ ਦਾ ਸੈਂਟਰ ਕਰ ਲੈਣਾ ਗਾ। ਜਿਹੜੀਆਂ ਆਪਾਂ ਬਾਹਾਂ ਜਿਵੇਂ ਕੱਟੀਆਂ ਸੀ, ਜਿਹੜਾ ਉਹਦਾ ਜੁਆਇੰਟ ਸਾਈਡ 'ਤੇ ਉਹਦਾ ਸੈਂਟਰ ਕਰਕੇ ਉਹਨੂੰ ਬਿਲਕੁਲ ਇਹਦੀ ਸਿਲਾਈ 'ਤੇ ਰੱਖ ਕੇ ਪਹਿਲਾਂ ਇੱਕ ਸਾਈਡ ਫਰੰਟ ਨੂੰ ਅੱਗੇ ਨੂੰ ਲੈ ਕੇ ਆਉਣੀ ਆ ਮਸ਼ੀਨ ਸਿਲਾਈ ਮਾਰਦੇ ਹੋਏ, ਫਿਰ ਪਿੱਛੇ ਨੂੰ ਲੈ ਕੇ ਜਾਣੀ ਆ। ਐਵੇਂ ਜੀ ਇਹਦੀ ਬਾਂਹ ਜੜੀ ਜਾਊਗੀ। ਇਹਦੀ ਜਿਹੜੀ ਵੀ ਫਿਟਿੰਗ ਦੀ ਸਿਲਾਈ ਆ, ਉਹ ਐਂ ਵੱਜੂਗੀ ਵੀ ਬਾਹਾਂ ਤੋਂ ਲਾ ਕੇ ਨੀਚੇ ਇੱਕ ਆਪਣੀ ਹਿੱਪ ਤੱਕ ਸਿਲਾਈ ਇੱਕੋ ਹੀ ਸਿਲਾਈ 'ਚ ਆਉਂਦੀ ਹੁੰਦੀ ਹੈ, ਜਿਵੇਂ ਕਿ ਆਪਾਂ ਜੈਂਟਸ ਦੇ ਵੀ ਕੱਪੜੇ ਬਣਾਉਂਦੇ ਆਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਮੈਂ ਨਿਸ਼ਾਨ ਲਾ ਲਿਆ। ਸੈਂਟਰ 'ਚ ਆਪਾਂ ਨੇ ਮਸ਼ੀਨ ਰੱਖਤੀ, ਪੈਰ ਪੈਰ ਦੀ ਸਿਲਾਈ ਲਾਉਂਦੇ ਆਪਾਂ ਕੋਈ ਵੀ ਕੱਪੜਾ ਇਹ ਨਹੀਂ ਹੈਗਾ, ਨਾ ਤਾਂ ਆਪਾਂ ਨੇ ਜਿਹੜਾ ਪੱਲੇ ਨੇ ਉਹ ਖਿੱਚਣੇ ਨੇ, ਨਾ ਆਪਾਂ ਬਾਂਹ ਵਾਲਾ ਕੱਪੜਾ ਜ਼ਿਆਦਾ ਖਿੱਚਣਾ। ਇਹਨੂੰ ਸੋਫਟ ਜਿਹੇ ਹੱਥਾਂ ਨਾਲ ਆਪਾਂ ਐਵੇਂ ਰੱਖ ਕੇ ਮਸ਼ੀਨ ਜਿਵੇਂ ਜਿਵੇਂ ਇਹਦੀ ਆਪਾਂ ਕਟਿੰਗ ਕੀਤੀ ਹੋਈ ਆ ਉਸੇ ਸ਼ੇਪ 'ਚ ਘੁਮਾਉਂਦੇ ਜਾਵਾਂਗੇ। ਇਸ ਤਰੀਕੇ ਨਾਲ ਜੀ ਤੁਸੀਂ ਬਾਹਾਂ ਜੜ ਲਿਓ। ਪਹਿਲਾਂ ਦੇਖੋ, ਮੈਂ ਇੱਕ ਸਾਈਡ ਅੱਧੀ ਵੀ ਮੋਢੇ 'ਤੇ ਰੱਖ ਕੇ ਇੱਕ ਸਾਈਡ ਨੂੰ ਆ ਰਹੀ ਹਾਂ, ਫਿਰ ਦੂਸ ਇਸੇ ਬਾਂਹ ਨੂੰ ਦੂਜੀ ਸਾਈਡ ਤੋਂ ਆਪਾਂ ਜੜ ਦਾਂਗੇ। ਇਹ ਐ ਨਹੀਂ ਹੈਗਾ ਜੀ ਵੀ ਆਪਾਂ ਨੀਚੋਂ ਜੜਨੀ ਸ਼ੁਰੂ ਕਰਦੇ ਹੋ, ਫਿਰ ਵੱਧ ਘੱਟ ਜਾਂਦੀ ਹੈ। ਇਹਨੂੰ ਹਮੇਸ਼ਾ ਸੈਂਟਰ ਕਰਕੇ ਬਾਂਹ ਦਾ ਸੈਂਟਰ ਦੀ ਸਿਲਾਈ 'ਤੇ ਰੱਖ ਕੇ ਬਾਹਾਂ ਜੜੋ। ਕਦੇ ਵੀ ਇਹ ਨਾ ਸੋਚੋ ਵੀ ਆਪਾਂ ਨੀਚੋਂ ਲੱਗ ਗਏ ਵੀ ਮੋਢਾ ਜੜਨ। ਇਹ ਤਰੀਕਾ ਬਿਲਕੁਲ ਇਹਦੇ ਵਿੱਚ ਗਲਤ ਹੁੰਦਾ ਗਾ ਹੌਜਰੀ ਵਾਲੇ ਕੱਪੜੇ ਜਦੋਂ ਆਪਾਂ ਬਣਾਉਂਦੇ ਹਾਂ। ਹੁਣ ਦੇਖ ਸਕਦੇ ਹੋ ਤੁਸੀਂ, ਮੈਂ ਉੱਥੇ ਜਿੱਥੋਂ ਆਪਾਂ ਇਹ ਬਾਂਹ ਸੈਂਟਰ 'ਚ ਰੱਖ ਕੇ ਸਿਲਾਈ ਮਾਰਨੀ ਸ਼ੁਰੂ ਕੀਤੀ ਸੀ, ਹੁਣ ਆਪਾਂ ਉਹਦੇ ਉੱਤੇ ਫੇਰ ਸਿਲਾਈ ਦੂਸਰੀ ਸਾਈਡ ਨੂੰ ਜਾ ਰਹੇ ਹਾਂ। ਆਪਾਂ ਦੂਸਰੀ ਸਾਈਡ ਤੋਂ ਇਹ ਬਾਂਹ ਜੜ ਦਾਂਗੇ। ਇਸ ਤਰੀਕੇ ਨਾਲ ਤੁਸੀਂ ਦੋਨੋਂ ਬਾਹਾਂ ਜੜਨੀਆਂ ਨੇ ਜੀ। ਵੀ ਇਹ ਨਹੀਂ ਆਪਾਂ ਨੇ ਇਹਦੇ ਵਿੱਚ ਕਰਨਾ ਹੁੰਦਾ, ਜਿਵੇਂ ਆਪਾਂ ਕਈ ਵਾਰੀ ਫਿਟਿੰਗ ਦੀ ਸਿਲਾਈ ਲਾ ਕੇ ਫਿਰ ਆਪਾਂ ਬਾਹਾਂ ਜੜਦੇ ਹਾਂ। ਇਹਦੀਆਂ ਬਾਹਾਂ ਐਵੇਂ ਹੀ ਜੜੀਆਂ ਜਾਂਦੀਆਂ ਨੇ, ਜਿਵੇਂ ਜੈਂਟਸ ਸੂਟਾਂ ਦੀਆਂ ਜੜੀਆਂ ਜਾਂਦੀਆਂ ਹੁੰਦੀਆਂ ਨੇ। ਇਹ ਜਿਹੜਾ ਮੇਰਾ ਤੁਸੀਂ ਬਾਹਾਂ ਦਾ ਕੱਪੜਾ ਵਧਿਆ ਹੋਇਆ ਦੇਖ ਸਕਦੇ ਹੋ, ਇਹਦੇ ਵਿੱਚ ਮੈਂ ਮਾਰਜਨ ਵੱਧ ਰੱਖਿਆ ਸੀ ਜੀ, ਇੰਚ ਡੇਢ ਇੰਚ ਕੱਪੜਾ ਹੋਰ ਰੱਖ ਲਿਆ ਸੀਗਾ, ਕਿਉਂਕਿ ਆਪਣੇ ਕੋਲ ਬਾਹਾਂ ਦੀ ਜਿਹੜੀ ਮੋਢਿਆਂ ਦਾ ਕਾ ਸੀਗੇ ਸਾਢੇ ਨੌ ਇੰਚ ਸੀ, ਬਾਹਾਂ ਦਾ ਕੱਪੜਾ ਆਪਾਂ ਨੇ ਵੱਧ ਰੱਖਿਆ ਹੋਇਆ ਸੀਗਾ, ਲਗਭਗ ਸਾਢੇ ਦਸ ਦੇ ਹਿਸਾਬ ਨਾਲ ਰੱਖਿਆ ਤੀ। ਇਹਨੂੰ ਆਪਾਂ ਕ ਬਾਅਦ ਵਿੱਚ ਕਟਿੰਗ ਕਰ ਦਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਬਾਂਹ ਆਪਣੀ ਜੜੀ ਗਈ ਅਤੇ ਕੋਈ ਇਹਦੇ ਵਿੱਚ ਵਲ ਵਗੈਰਾ ਨਹੀਂ ਹੈਗਾ। ਬਸ ਜਦੋਂ ਤੁਸੀਂ ਆਰਾਮ ਨਾਲ ਵੀ ਆਪਾਂ ਕੰਮ ਕਰਾਂਗੇ ਨਾ, ਤਾਂ ਕੋਈ ਵੀ ਆਪਣੇ ਤੋਂ ਐ ਨਹੀਂ ਹੈਗੀ ਵੀ ਕੋਈ ਕਮੀ ਪੇਸ਼ੀ ਰਹਿ ਜੂਗੀ ਇਹਨੂੰ। ਬਾਕੀ ਦੇਖੋ, ਜਦੋਂ ਇਹਦੀ ਸਿਲਾਈ ਵੱਜ ਗਈ, ਇਹਨੇ ਉਦੋਂ ਸੈੱਟ ਹੋ ਜਾਣਾ। ਤੁਸੀਂ ਦੇਖ ਸਕਦੇ ਹੋ, ਕੋਈ ਝੋਲ ਨਹੀਂ ਹੈਗੀ, ਕੁਛ ਨਹੀਂ ਹੈਗਾ। ਹੁਣ ਜੀ ਆਪਾਂ ਦੂਜੀ ਬਾਂਹ ਵੀ ਇਸੇ ਤਰੀਕੇ ਨਾਲ ਜੜਨੀ ਹੈਗੀ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਉਸੇ ਤਰੀਕੇ ਨਾਲ ਆਪਾਂ ਦੂਸਰੀ ਬਾਂਹ ਜੜ ਲੈਣੀ ਹੈਗੀ ਆਰਾਮ ਨਾਲ ਜੀ। ਕੋਈ ਵੀ ਕੰਮ ਕਾਹਲੀ ਨਾਲ ਕਦੇ ਵੀ ਨਾ ਕਰੋ। ਇਹ ਤਾਂ ਮੇਰੀ ਵੀਡੀਓ ਹੈ ਜਿਹੜੀ ਥੋੜ੍ਹੀ ਜਿਹੀ ਫਾਸਟ ਕੀਤੀ ਹੋਈ ਹੈਗੀ, ਤਾਂ ਕਿ ਵੀ ਕਿਉਂਕਿ ਪਹਿਲਾਂ ਜੇਕਰ ਮੈਂ ਉਹ ਜਿੰਨਾ ਟਾਈਮ ਮੈਨੂੰ ਇਹਨੂੰ ਕੱਟ ਕੱਟਣ ਅਤੇ ਬਣਾਉਣ 'ਚ ਸਿਰਫ ਜਿੰਨਾ ਕੁ ਮੈਂ ਤੁਹਾਨੂੰ ਦੱਸ ਰਹੀ ਇੰਨਾ ਕੁ ਦੱਸਣ 'ਤੇ ਲੱਗਿਆ, ਤਾਂ ਫਿਰ ਵੀਡੀਓ ਸੀ ਜਿਹੜੀ ਲਗਭਗ ਦੋ ਢਾਈ ਘੰਟਿਆਂ ਦੀ ਹੋ ਜਾਣੀ ਸੀਗੀ। ਆਪਾਂ ਨੂੰ ਲੱਗਦਾ ਜੀ ਇਹ ਵੀਡੀਓ ਬਣਾ ਰਹੀ ਹੈਗੀ ਵੀ ਇਹ ਤਾਂ ਮਿੰਟ 'ਚ ਬਣਾ ਕੇ ਵੀ ਬਹੁਤ ਸੌਖਾ ਹੋਣਾ ਕੰਮ, ਪਰ ਤੁਸੀਂ ਖੁਦ ਦੇਖ ਸਕਦੇ ਹੋ ਹੁਣ ਜਿਵੇਂ ਮੈਂ ਵੀਡੀਓ ਫਾਸਟ ਵੀ ਕੀਤੀ ਹੋਈ ਹੈ, ਵਿੱਚ ਦੀ ਆਪਾਂ ਥੋੜ੍ਹਾ ਬਹੁਤਾ ਸਕਿੱਪ ਵੀ ਕਰ ਜਾਂਦੇ ਹਾਂ, ਹੈ ਨਾ, ਤਾਂ ਲਗਭਗ ਤਿੰਨ ਘੰਟੇ ਲੱਗ ਜਾਂਦੇ ਨੇ ਵੀਡੀਓ ਬਣਾਉਣ ਲਈ। ਇਹ ਤੁਸੀਂ ਦੇਖ ਸਕਦੇ ਹੋ ਜੀ, ਬਾਹਾਂ ਜੜ ਕੇ ਅਤੇ ਆਪਾਂ ਨੇ ਸਾਰਾ ਤੀਰੇ ਦੀ ਸਿਲਾਈ ਲਾ ਲਈ, ਪੱਟੀਆਂ ਮੋੜ ਲਈਆਂ। ਹੁਣ ਆਪਾਂ ਲਾਵਾਂਗੇ ਜੀ ਜਿਹੜਾ ਇਹਦੇ ਗਲੇ 'ਤੇ ਲਾਉਣਾ ਰਿਬ ਜਾ, ਅਤੇ ਇਹਨੂੰ ਆਪਾਂ ਜਿਹੜੀ ਸਾਈਡ ਸਟਿਚ ਵੀ ਫੁੱਲਦੀ ਹੈਗੀ ਉਹ ਸਾਈਡ ਸਿਲਾਈ ਜੜਨੀ ਹੈਗੀ। ਹੁਣ ਆਪਾਂ ਦੇਖੋ ਇਹਨੂੰ ਦੋ ਕੁ ਇੰਚ ਚੌੜਾ ਲਵਾਂਗੇ ਜੀ ਆਪਾਂ। ਉਹਨੂੰ ਪਹਿਲਾਂ ਆਪਾਂ ਗਲੇ ਨੂੰ ਤੁਸੀਂ ਨਾਪ ਲਿਓ ਵੀ ਕਿੰਨਾ ਗਾ ਉਹਦਾ ਗਲੇ ਦਾ। ਫਿਰ ਇਹਨੂੰ ਜੀ ਆਪਾਂ ਨਾਪਾਂਗੇ ਵੀ ਜਿਵੇਂ ਇੱਕ ਕੋਨੇ ਤੋਂ ਲਾ ਕੇ ਦੂਜੇ ਕੋਨੇ ਤੱਕ ਇੰਚੀ ਟੇਪ ਨਾਲ ਨਾਪ ਲਾਂਗੇ ਤੁਸੀਂ। ਉਹ ਤੋਂ ਬਸ ਡੇਢ ਕੁ ਇੰਚ ਘੱਟ ਕੇ ਇਹਦਾ ਰਿਬ ਦੀ ਜਿਹੜੀ ਲੰਬਾਈ ਰੱਖਣੀ ਹੈ। ਇਸ ਤਰੀਕੇ ਨਾਲ ਤੁਸੀਂ ਆਰਾਮ ਨਾਲ ਜੀ ਇਹਨੂੰ ਦੇਖ ਲਿਓ ਵੀ ਕਿੰਨੇ ਇੰਚ ਦਾ ਆਪਣਾ ਰਿਬ ਆਪਾਂ ਨੇ ਲਾਉਣਾ, ਕਿਉਂਕਿ ਉਹ ਕੱਪੜਾ ਜਿਹੜਾ ਫੁੱਲਦਾ ਹੁੰਦਾ ਗਾ, ਇਹ ਕੱਪੜਾ ਵੀ ਫੁੱਲਦਾ, ਉਹ ਵੀ ਫੁੱਲਦਾ। ਆਪਾਂ ਨੇ ਉਹ ਕੱਪੜੇ ਨੂੰ ਥੋੜ੍ਹਾ ਜਿਹਾ ਖਿੱਚ ਕੇ ਲਾਉਣਾ ਗਾ, ਨਹੀਂ ਉਹ ਜਦੋਂ ਆਪਾਂ ਲਾ ਤਾ ਇਸ ਤੋਂ ਬਾਅਦ ਵੀ ਫੁੱਲੀ ਜਾਣਾ ਗਾ। ਜੇ ਆਪਾਂ ਘਟਾ ਕੇ ਵੀ ਇੱਦੂ ਛੋਟਾ ਲਾਵਾਂਗੇ, ਥੋੜ੍ਹਾ ਜਿਹਾ ਖਿੱਚ ਕੇ ਲਾ ਦਾਂਗੇ, ਫਿਰ ਉਹਨੇ ਬਿਲਕੁਲ ਬੈਠ ਜਾਣਾ ਗਾ, ਵੀ ਵਧੀਆ ਤਰੀਕੇ ਨਾਲ ਸੈੱਟ ਆ ਜਾਣਾ ਗਾ ਉਹ। ਇਹ ਉਹਦੀ ਜਿਹੜੀ ਲੰਬਾਈ ਸੀ ਆਪਣੇ ਗਲੇ ਦੀ ਉੱਨੀ ਸੀ ਜੀ, ਆਪਾਂ ਸਾਢੇ ਕੁ ਸਤਾਰਾਂ ਤਿਆਰ ਰੱਖਣਾ ਗਾ। ਆਪਾਂ ਸਾਢੇ ਕੁ ਅਠਾਰਾਂ ਇੰਚ ਦੀ ਜਿਹੜਾ ਇਹ ਕੱਟ ਲਾਂਗੇ, ਅੱਧਾ ਅੱਧਾ ਇੰਚ ਆਪਣਾ ਸਿਲਾਈਆਂ 'ਚ ਆ ਜਾਊਗਾ ਜੀ। ਆਪਣਾ ਸਾਢੇ ਕੁ ਸਤਾਰਾਂ ਇਹ ਰਿਬ ਤਿਆਰ ਰਹਿ ਜਾਊਗਾ। ਇਹਨੂੰ ਬੈਨ ਕਾਲਰ ਵੀ ਕਹਿ ਸਕਦੇ ਹੋ ਜੀ ਤੁਸੀਂ ਇਹਦੇ ਵਿੱਚ, ਪਰ ਆਪਾਂ ਨੇ ਕੋਈ ਪੇਸਟਿੰਗ ਵਗੈਰਾ ਕੁਛ ਨਹੀਂ ਪਾਈ ਜੀ। ਇਹ ਸਿਰਫ ਇੱਕ ਪੱਟੀ ਜਿਹੀ ਹੋਈ ਬਣ ਗਈ, ਆਪਾਂ ਬਸ ਉਹੀ ਲਾ ਰਹੇ ਆਂਗੇ। ਇਹਦੀਆਂ ਆਪਾਂ ਸਾਈਡਾਂ ਤੋਂ ਬੰਦ ਕਰ ਲਾਂਗੇ ਜੀ। ਪੁੱਠਾ ਗਾ ਇਹ, ਪੁੱਠਾ ਕਰਕੇ ਆਪਾਂ ਇਹਦੀਆਂ ਸਾਈਡਾਂ ਨੇ ਜਿਹੜੀਆਂ ਦੋਨੋਂ ਕਿਨਾਰਿਆਂ ਤੋਂ ਇਹਨੂੰ ਫੋਲਡ ਕਰਕੇ ਬੰਦ ਕਰ ਦਾਂਗੇ। ਦੋਨੋਂ ਸਾਈਡ 'ਤੇ ਆਪਾਂ ਸਿਲਾਈ ਮਾਰ ਦਾਂਗੇ ਜੀ। ਤੁਸੀਂ ਇਹ ਕੋਟੀ ਘਰੇ ਬਣਾ ਕੇ ਜ਼ਰੂਰ ਟਰਾਈ ਕਰਿਓ, ਬਿਲਕੁਲ ਸੌਖਾ ਤਰੀਕਾ। ਜਦੋਂ ਆਪਾਂ ਨੇ ਇਹ ਰਿਬ ਜੜਤਾ, ਫਿਰ ਤਾਂ ਇਹਦੇ ਆਪਾਂ ਬਸ ਕਾਜ ਵਟਣ ਨੇ। ਅਤੇ ਮੈਂ ਤੁਹਾਨੂੰ ਬਾਹਾਂ ਦੀ ਸਿਲਾਈ ਦੱਸੀ ਹੈ ਜੀ, ਜਿੰਨੀ ਕੁ ਬਾਹਾਂ ਦੀ ਮੂਹਰੀ ਰੱਖਣੀ ਹੈ ਉਹ ਤੋਂ ਲੈ ਕੇ ਨੀਚੇ ਹਿੱਪ ਤੱਕ ਤੁਸੀਂ ਇੱਕੋ ਸਿਲਾਈ 'ਚ ਸਿਲਾਈ ਮਾਰਨੀ ਹੈ। ਅਤੇ ਇਸ ਤੋਂ ਬਾਅਦ ਤੁਸੀਂ ਨੀਚੇ ਜਿਹੜੀ ਜਿਹੜੀ ਲੇੜੀ ਮੋੜਨੀ ਹੈਗੀ, ਉਹ ਬਸ ਤੁਸੀਂ ਇੱਕ ਇੱਕ ਇੰਚ ਮੋ ਵੀ ਅੰਦਰ ਨੂੰ ਫੋਲਡ ਕਰਕੇ ਲੇੜੀ ਮੋੜ ਕੇ ਇਹਦੀ ਸਿਲਾਈ ਲਾ ਦਿਓ। ਇਸ ਤਰੀਕੇ ਨਾਲ ਤੁਹਾਡੀ ਵੀ ਜਿਹੜਾ ਕੋਟ ਹੈ ਉਹ ਬਣ ਕੇ ਤਿਆਰ ਹੋ ਜੂ। ਪਹਿਲਾਂ ਮੈਂ ਤੁਹਾਨੂੰ ਰਿਬ ਲਾ, ਮੇਨ ਚੀਜ਼ ਇਹਦੀ ਇਹ ਹੈ ਜੀ, ਗਲਾ ਬਣਾਉਣਾ ਆ ਜੇ, ਬਾਹਾਂ ਜੜਨੀਆਂ ਆ ਜਾਣ। ਬਾਕੀ ਸਿਲਾਈਆਂ ਤਾਂ ਆਪਾਂ ਨੂੰ ਜੀ ਸਾਰਿਆਂ ਨੂੰ ਹੀ ਪਤਾ ਹੁੰਦਾ ਵੀ ਇਹ ਸਿੰਪਲ ਸਿਲਾਈਆਂ ਹੀ ਮਾਰੀਆਂ ਹੋਈਆਂ ਨੇ, ਉਹਦਾ ਕੋਈ ਚੱਕਰ ਨਹੀਂ। ਉਹ ਤਾਂ ਤੁਸੀਂ ਸਿਰਫ ਫਿਟਿੰਗ ਦੀ ਸਿਲਾਈ ਲਾ ਕੇ ਨੀਚੇ ਦੀ ਲੇੜੀ ਹੋਈ ਮੋੜਨੀਆਂ ਨੇ, ਕੋਈ ਚਾਕ ਨਹੀਂ ਰੱਖਣਾ, ਕੁਛ ਨਹੀਂ ਰੱਖਣਾ ਇਹਦੇ ਵਿੱਚ। ਹੁਣ ਆਪਾਂ ਇਹ ਪਹਿਲਾਂ ਗਲਾ ਬਣਾ ਲਈਏ ਜੀ, ਫਿਰ ਆਪਣਾ ਜਿਹੜਾ ਕੋਟ ਹੈ ਉਹ ਕੰਪਲੀਟ ਹੋ ਜਾਊਗਾ। ਹੁਣ ਆਪਾਂ ਜਿਹੜਾ ਇਹ ਪੱਟੀ 'ਤੇ ਸਿਲਾਈਆਂ ਮਾਰੀਆਂ ਸੀ ਉਹਨੂੰ ਸਿੱਧਾ ਕਰ ਲਾਂਗੇ ਜੀ। ਸਿੱਧਾ ਕਰਕੇ ਤੁਸੀਂ ਸਿੱਧਾ ਹੀ ਰੱਖਣਾ ਜੀ, ਸਿੱਧੀ ਸਾਈਡ 'ਤੇ। ਦੇਖੋ ਮੈਂ ਸਿੱਧਾ ਕਰ ਲਿਆ ਜੀ ਇਹਨੂੰ। ਸਿੱਧਾ ਕਰਨ ਤੋਂ ਬਾਅਦ ਜੀ ਆਪਾਂ ਇੱਕ ਕਿਨਾਰੇ ਤੋਂ ਲਾ ਕੇ ਦੂਜੇ ਕਿਨਾਰੇ ਤੱਕ ਇਹਨੂੰ ਜੜ ਦਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਡਬਲ ਕਰਕੇ ਆਪਾਂ ਇੱਕ ਸਾਈਡ ਤੋਂ ਗਲੇ 'ਤੇ ਰੱਖਦੇ, ਸਿੱਧੀ ਸਾਈਡ ਹੀ ਇਹਨੂੰ ਰੱਖਣਾ, ਅੰਦਰ ਨੂੰ ਕਰਕੇ ਸਿੱਧੀ ਸਾਈਡ ਦੇ ਉੱਪਰ ਰੱਖ ਦੇਣਾ ਜੇ, ਜਿਵੇਂ ਕਿ ਜਿਹੜੇ ਤਰੀਕੇ ਨਾਲ ਮੈਂ ਰੱਖ ਰਹੀ ਹੈਗੀ। ਫਿਰ ਤੁਸੀਂ ਪੈਰ ਪੈਰ ਦੀ ਇਹ 'ਤੇ ਸਿਲਾਈ ਲਾਉਂਦੇ ਜਾਇਓ। ਜਿਹੜੀ ਨੀਚੇ ਵਾਲਾ ਕੱਪੜਾ ਗਾ ਆਪਣੇ ਕੋਟ ਵਾਲਾ, ਉਹਨੂੰ ਨਹੀਂ ਤੁਸੀਂ ਖਿੱਚਣਾ ਹੈਗਾ। ਇਹ ਜਿਹੜਾ ਉੱਪਰ ਆਪਾਂ ਪੱਟੀ ਗਲੇ 'ਤੇ ਲਾ ਰਹੇ ਹਾਂਗੇ, ਇਹਨੂੰ ਤੁਸੀਂ ਹਲਕੇ ਜਿਹੇ ਹੱਥਾਂ ਨਾਲ ਖਿੱਚ ਕੇ ਰੱਖਿਓ। ਇਹ ਜਿਹੜੀਆਂ ਊਸ਼ਾ ਦੀਆਂ ਮਸ਼ੀਨਾਂ ਨੇ ਜੀ, ਇਹਨਾਂ ਦੇ ਜਿਹੜੇ ਹੈੱਡ ਨੇ ਇਹ ਮੋਟੇ ਜਿਹੇ ਸਿਰ ਵਾਲੀਆਂ ਨੇ। ਆਪਾਂ ਕਈ ਵਾਰੀ ਜੇ ਬਰਾਬਰ 'ਤੇ ਆਪਾਂ ਬੈਠੇ ਹਾਂ, ਆਪਣਾ ਸਿਰ ਬਰਾਬਰ 'ਤੇ ਆ, ਤਾਂ ਤਾਂ ਆਪਾਂ ਨੂੰ ਆਰਾਮ ਨਾਲ ਇਹਦਾ ਧਾਗਾ ਵਗੈਰਾ ਪਾ ਲਾਂਗੇ, ਨਹੀਂ ਬੈਠ ਕੇ ਧਾਗਾ ਪਾਉਣਾ ਪੈਂਦਾ ਇਹਦੇ ਵਿੱਚ। ਹੁਣ ਆਪਾਂ ਨੇ ਇਹਨੂੰ ਦੇਖੋ ਜੀ ਇਸ ਤਰੀਕੇ ਨਾਲ ਪੈਰ ਪੈਰ ਦੀ ਸਿਲਾਈ ਲਾਉਂਦੇ ਜਾਣਾ ਗਾ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਹੀ ਹਾਂ ਜੀ, ਜਿਹੜਾ ਇਹ ਉੱਪਰ ਵਾਲਾ ਆਪਾਂ ਪੱਟੀ ਜੜ ਰਹੇ ਹਾਂਗੇ ਗਲੇ 'ਤੇ, ਇਹਨੂੰ ਹਲਕੇ ਜਿਹੇ ਹੱਥ ਨਾਲ ਖਿੱਚ ਕੇ ਰੱਖਣਾ, ਜ਼ਿਆਦਾ ਨਹੀਂ ਖਿੱਚਣੀ, ਬਸ ਹਲਕੇ ਜਿਹੇ ਹੱਥ ਨਾਲ। ਜਿਵੇਂ ਮੰਨ ਲਓ ਚਾਰ ਇੰਚ ਜਗ੍ਹਾ 'ਚ ਲਾਉਣੀ ਹੈ ਤਾਂ ਇਹ ਸਾਢੇ ਕੁ ਤਿੰਨ ਇੰਚ ਲੱਗੇ ਪੱਟੀ ਆਪਣੀ, ਨੀਚੇ ਵਾਲਾ ਕੱਪੜਾ ਚਾਰ ਇੰਚ ਹੋਵੇ ਅਤੇ ਇਹ ਸਾਢੇ ਕੁ ਤਿੰਨ ਇੰਚ, ਬਸ ਇੰਨਾ ਕੁ ਖਿੱਚਣਾ ਗਾ, ਜ਼ਿਆਦਾ ਵੀ ਨਹੀਂ ਖਿੱਚ ਪਾਉਣੀ ਇਹਨੂੰ। ਇਹਨੂੰ ਆਪਾਂ ਪੈਰ ਪੈਰ ਦੀ ਸਿਲਾਈ ਇੱਕ ਸਾਈਡ ਤੋਂ ਲਾ ਕੇ ਦੂਜੀ ਸਾਈਡ ਤੱਕ ਲਾ ਲਾਂਗੇ ਜੀ। ਇਹਨੂੰ ਕੋਈ ਗੁੰਮ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਇਹਨੂੰ ਬਸ ਤੁਸੀਂ ਐਵੇਂ ਹੀ ਲਾ ਕੇ ਬਾਅਦ 'ਚੋਂ ਆਪਾਂ ਸਿਲਾਈ ਦੱਬ ਦੇਣੀ ਹੈਗੀ। ਇਸ ਤਰੀਕੇ ਨਾਲ ਤੁਸੀਂ ਬੱਚਿਆਂ ਦੇ ਕੋਟ ਘਰੇ ਬਣਾ ਸਕਦੇ ਹੋ, ਆਪਣਾ ਕੋਟ ਕੋਈ ਵੀ ਜਾਂ ਕੋਟੀ ਘਰੇ ਬਣਾਉਣੀ ਹੋਵੇ ਤਾਂ ਬਣਾ ਸਕਦੇ ਹੋ, ਹੈ ਨਾ। ਕੋਈ ਬੱਚੇ, ਛੋਟੇ ਬੱਚੇ ਹੁੰਦੇ ਨੇ ਜਿਵੇਂ, ਉਹਨਾਂ ਦੇ ਕੈਪ ਵਗੈਰਾ ਵੀ ਲਾ ਸਕਦੇ ਹੋ ਤੁਸੀਂ।
ਇਹ ਦੇਖੋ ਜੀ, ਇਹ ਹੁਣ ਆਪਣੀ ਪੱਟੀ ਲਾ ਕੇ ਆਪਾਂ ਇਹਨੂੰ ਹੁਣ ਦੱਬ ਦਾਂਗੇ, ਜਿਵੇਂ ਕਿਨਾਰੇ ਕਿਨਾਰੇ ਤੇ। ਇਹਨੂੰ ਆਪਾਂ ਕੋਟ ਵਾਲੀ ਸਾਈਡ ਅੰਦਰ ਨੂੰ ਕਰਕੇ ਇਹ ਤੋਂ ਬਾਅਦ ਇਹਨੂੰ ਆਪਾਂ ਦੱਬ ਦੇਣਾ ਗਾ, ਵੀ ਪੈਰ ਪੈਰ ਦੀ ਸਿਲਾਈ ਲਾ ਦੇਣੀ ਹੈਗੀ। ਇਹ ਇਹਦੇ ਨਾਲ ਇਹ ਜਿਹੜਾ ਸਿਲਾਈ ਵੀ ਇਹਦੀ ਪੱਕੀ ਹੋ ਜੂਗੀ ਅਤੇ ਫਿਨਿਸ਼ਿੰਗ ਵੀ ਆ ਜੂਗੀ ਇਹਦੇ ਵਿੱਚ। ਜਿਵੇਂ ਕਿ ਇਸ ਤਰੀਕੇ ਨਾਲ ਜੀ ਤੁਸੀਂ ਇਹਨੂੰ ਪੈਰ ਪੈਰ ਦੀ ਸਿਲਾਈ ਇਹਦੇ ਨੀਚੇ ਵਾਲੀ ਸਾਈਡ ਕੋਟ ਦੇ ਕੱਪੜੇ 'ਤੇ ਮਾਰ ਦੇਣੀ ਹੈਗੀ। ਇਹਦੇ ਜਿਹੜਾ ਇਹ ਆਪਾਂ ਗਰਦਨੀ ਲਾਈ ਹੈਗੀ, ਇਹ ਵੀ ਇਹਦੇ ਵਿੱਚ ਹੀ ਦੱਬ ਦੇਣੀ ਹੈਗੀ। ਇਹਦੇ ਨਾਲ ਇਹਦੀ ਜਿਹੜੀ ਸਿਲਾਈ ਆ ਉਹ ਵੀ ਪੱਕੀ ਹੋ ਗਈ ਅਤੇ ਆਪਣੀ ਜਿਹੜੀ ਫਿਨਿਸ਼ਿੰਗ ਵੀ ਬੈਠ ਵੀ ਜਾਂਦੀ ਹੈ ਇਹਦੀ ਸਿਲਾਈ ਜਿਹੜੀ ਲੱਗੀ ਹੁੰਦੀ ਹੈਗੀ। ਇਸ ਤਰੀਕੇ ਨਾਲ ਤੁਸੀਂ ਜਿਹੜਾ ਕੋਟ ਹੈ ਉਹ ਜ਼ਰੂਰ ਬਣਾ ਕੇ ਦੇਖਿਓ, ਇਹ ਤੁਸੀਂ ਜ਼ਰੂਰ ਟਰਾਈ ਕਰਿਓ। ਜਿਵੇਂ ਆਪਾਂ ਜਿਹੜਾ ਰੇਡੀਮੇਡ ਲੈ ਲੈਂਦੇ ਹਾਂ, ਉਹਦੇ ਨਾਲੋਂ ਇਹਦੇ ਵਿੱਚ ਪਤਾ ਨਹੀਂ ਕਿਉਂ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਇੱਕ ਆਪਾਂ ਕੱਪੜਾ ਵਧੀਆ ਆਪਣੇ ਹਿਸਾਬ ਨਾਲ ਦੇਖ ਕੇ ਲੈਂਦੇ ਹਾਂ ਵੀ ਵਧੀਆ ਕੱਪੜੇ ਦਾ ਬਣਾ ਲੈਂਦੇ ਹਾਂ। ਉਹ ਜੇਕਰ ਆਪਾਂ ਇੰਨੇ ਵਧੀਆ ਕੱਪੜੇ ਦਾ ਬਾਜ਼ਾਰ ਚੋਂ ਲੈਂਦੇ ਹਾਂ ਤਾਂ ਆਪਾਂ ਨੂੰ ਹਜ਼ਾਰ ਬਾਰਾਂ ਸੌ ਤੋਂ ਘੱਟ ਨਹੀਂ ਮਿਲਦਾ। ਇਹ ਸਾਰਾ ਮੇਰਾ ਚਾਰ ਕੁ ਸੌ ਦਾ ਕੱਪੜਾ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹਦੀਆਂ ਬਾਹਾਂ ਵੀ ਜੜੀਆਂ ਗਈਆਂ, ਇਹ ਗਲਾ ਵੀ ਆਪਾਂ ਨੇ ਬਣਾ ਲਿਆ ਤੇ ਬਟਨ ਲੱਗ ਜਾਣਗੇ। ਬਹੁਤ ਸੋਹਣਾ ਜਿਹੜਾ ਕੋਟ ਹੈ ਇਹ ਬਣ ਕੇ ਤਿਆਰ ਹੁੰਦਾ ਗਾ। ਤੁਸੀਂ ਇਹ ਜ਼ਰੂਰ ਟਰਾਈ ਕਰਿਓ। ਬਾਕੀ ਜਦੋਂ ਆਪਾਂ ਬਣਾਉਣ ਤੋਂ ਬਾਅਦ ਇੱਕ ਵਾਰੀ ਇਹਨੂੰ ਧੋ ਦਾਂਗੇ, ਧੋਣ ਨਾਲ ਇਹਦੀਆਂ ਜਿਹੜੀਆਂ ਸਾਰੀਆਂ ਸਿਲਾਈਆਂ ਬੈਠ ਜਾਣਗੀਆਂ। ਇਹ ਜਿਹੜੀਆਂ ਹੁਣ ਬਾਹਾਂ ਦੀ ਸਿਲਾਈ ਹੈ ਜੀ, ਇਹ ਮੈਂ ਤੁਹਾਨੂੰ ਦੱਸੀ ਹੈ ਵੀ ਇੱਥੋਂ ਲਾ ਕੇ ਫਿਟਿੰਗ ਤੱਕ ਸਿਲਾਈ ਮਾਰ ਕੇ ਬਸ ਪੈਰ ਪੈਰ ਦੀ ਲੇੜੀ ਮੋੜ ਦਿਓ। ਇਹਦੀ ਨੀਚੇ ਨੂੰ ਜਿਹੜੀ ਆਪਾਂ ਕੱਪੜਾ ਨੀਚੇ ਰਹਿ ਜੂਗਾ, ਘੇਰਾ ਹੁੰਦਾ ਜਿਵੇਂ ਮਤਲਬ ਕਿ, ਉਹਨੂੰ ਤੁਸੀਂ ਪੈਰ ਪੈਰ ਦਾ ਮੋੜ ਦਿਓ। ਬਹੁਤ ਸੋਹਣਾ ਜਿਹੜਾ ਕੋਟ ਹੈ ਉਹ ਬਣ ਜੂਗਾ। ਇਸ ਤਰੀਕੇ ਨਾਲ ਇਹਨੂੰ ਫੋਲਡ ਕਰਕੇ ਤੁਸੀਂ ਕੋਟ ਬਣਾ ਕੇ ਪਾ ਸਕਦੇ ਹੋ। ਜੇਕਰ ਮੈਂ ਇਹ ਸਾਰੀ ਵੀਡੀਓ ਤੁਹਾਡੇ ਨਾਲ ਅਪਲੋਡ ਕਰਦੀ ਤਾਂ ਇਹ ਚਾਲੀ ਪੰਤਾਲੀ ਮਿੰਟ ਦੀ ਵੀਡੀਓ ਸੀ ਜੀ। ਧੰਨਵਾਦ ਜੀ।